ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਫੇਰ ਤੋਂ ਸਵਾਗਤ ਹੈ। ਅਸੀਂ ਇੱਕ ਸਿਲਸਿਲਾ ਸਟਾਰਟ ਕੀਤਾ ਸੀ ਜਿਹਦੇ ਵਿੱਚ ਅਸੀਂ ਸੈਲੀਬ੍ਰਿਟੀਜ਼ ਦੀਆਂ, ਸਿੰਗਰਾਂ ਦੀਆਂ, ਐਕਟਰਾਂ ਦੀਆਂ ਇੰਟਰਵਿਊਜ਼ ਕਰਦੇ ਸੀ, ਪਰ ਦੀਵਾਲੀ ਦਾ ਮੌਕਾ ਆ ਗਿਆ। ਤੁਸੀਂ ਤੁਹਾਡੀ ਪੁਰਜੋਰ ਮੰਗ ਦੇ ਉੱਤੇ ਦੋ ਚਾਰ ਵੀਡੀਓਜ਼ ਜਿਹੜੀਆਂ ਦੀਵਾਲੀ ਦੀਆਂ ਵੀ ਪਾ ਦਈਏ। ਤੁਸੀਂ ਕਿਹਾ ਕਿ ਸਾਨੂੰ ਦੀਵਾਲੀ ਦੀਆਂ ਵੀਡੀਓਜ਼ ਜ਼ਰੂਰ ਚਾਹੀਦੀਆਂ, ਇਸ ਕਰਕੇ ਦੀਵਾਲੀ ਦੀਆਂ ਦੋ ਚਾਰ ਵੀਡੀਓਜ਼ ਤੁਹਾਨੂੰ ਇਸ ਵਾਰ ਜ਼ਰੂਰ ਦਿੰਨੇ ਆ, ਕਿਉਂਕਿ ਪਹਿਲਾਂ ਤਾਂ ਬਲਕ ਦੇ ਵਿੱਚ ਅਸੀਂ ਪੱਚੀ, ਤੀਹ, ਪੰਜਾਹ ਵੀਡੀਓ ਬਣਾ ਕੇ ਲਾਸਟ ਈਅਰ, ਕਿਉਂਕਿ ਚੈਨਲ ਤੇ ਅਸੀਂ ਸਿਰਫ ਇਸ ਤਰ੍ਹਾਂ ਦਾ ਹੀ ਕੰਟੈਂਟ ਪਾਉਂਦੇ ਸੀ, ਲੇਕਿਨ ਹੁਣ ਇੰਟਰਵਿਊਜ਼ ਹੋਣ ਲੱਗ ਗਈਆਂ, ਜਿਹੜੇ ਪੋਡਕਾਸਟ ਹੋਣ ਲੱਗ ਗਏ, ਉਸ ਕਰਕੇ ਹੁਣ ਦੀਵਾਲੀ ਦੇ ਜਿਹੜੇ ਸਾਡੇ ਬਹੁਤ ਹੀ ਅਜ਼ੀਜ਼ ਖਾਸ ਦੋਸਤ ਨੇ, ਉਹਨਾਂ ਦੀਆਂ ਦੋ ਚਾਰ ਵੀਡੀਓਜ਼ ਪਾਵਾਂਗੇ। ਅੱਜ ਅਸੀਂ ਆਏ ਹਾਂ ਕੁਰਾਲੀ ਦੇ ਵਿੱਚ, ਤੇ ਕੁਰਾਲੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਦੁਕਾਨ ਹੈ ਇੱਥੇ ਦੀ, ਉਹ ਹੈ Shri Shyam Crackers ਵਾਲੇ। ਉਹ ਹਰੀਸ਼ ਜੀ ਮੇਰੇ ਬੜੇ ਅੱਛੇ ਅਜ਼ੀਜ਼ ਦੋਸਤ ਹੈ, ਇਸ ਕਰਕੇ ਉਹਨਾਂ ਨਾਲ ਗੱਲਬਾਤ ਕਰਨ ਆਏ ਸੀਗੇ, ਤੇ ਉਹਨਾਂ ਦੇ ਜਿਹੜੇ ਐਸੋਸੀਏਟ ਹੈ ਸ਼ਰਮਾ ਜੀ, ਉਹ ਸਾਡੇ ਨਾਲ ਨੇ। ਸ਼ਰਮਾ ਜੀ, ਕੀ ਹਾਲ ਹੈ ਤੁਹਾਡਾ? ਪੂਰਾ ਕੀ ਨਾਮ ਹੈ ਸ਼ਰਮਾ ਜੀ?
ਵਧੀਆ ਵਧੀਆ। ਮੇਰਾ ਨਾਮ ਮਨੋਜ ਸ਼ਰਮਾ ਜੀ।
ਮਨੋਜ ਸ਼ਰਮਾ ਜੀ, ਕਹਿੰਦੇ ਤੁਸੀਂ ਧੱਕ ਪਾਈ ਹੋਈ ਹੈ ਪੂਰੀ ਕੁਰਾਲੀ 'ਚ, ਹੈਂ?
ਹਾਂ, ਬਾ ਬਾਬਾ ਜੀ ਦੀ ਕਿਰਪਾ ਜੀ। ਹਾਂਜੀ ਹਾਂ, ਲੱਗੇ।
ਧੱਕ ਕਿਵੇਂ ਪਾਈ ਹੈ ਪਟਾਕੇ ਵੇਚ ਵੇਚ?
ਬਿਲਕੁਲ ਜੀ ਬਿਲਕੁਲ, ਵਰਾਇਟੀ ਲਿਆ ਰਹੇ, ਲੋਕਾਂ ਨੂੰ ਸਸਤੇ ਰੇਟ 'ਚ ਦੇ ਰਹੇ ਹੈ। ਲੋਕ, ਜਿਹੜਾ ਬੰਦਾ ਦੁਕਾਨ 'ਚ ਆ ਗਿਆ ਉਹਨੂੰ ਖਾਲੀ ਹੱਥ ਜਾਣ ਹੀ ਨਹੀਂ ਦੇਣਾ।
ਫਿਰ ਇੱਕ ਤੁਸੀਂ ਜਾਣ ਨਹੀਂ ਦਿੰਦੇ, ਬੜੀ ਸਿਕਿਉਰਿਟੀ ਵੀ ਖੜਾ ਰੱਖੀ ਤੁਸੀਂ ਬਾਹਰ, ਹੈ ਨਾ?
ਹਾਂ, ਸਿਕਿਉਰਿਟੀ ਬਿਲਕੁਲ ਬਿਲਕੁਲ, ਰਸ਼ ਬਹੁਤ ਹੈ, ਤੁਸੀਂ ਦੇਖੋਗੇ ਅੱਗੇ।
ਰਸ਼ ਬਹੁਤ ਆ। ਹਾਂ ਹਾਂ, ਬਹੁਤ ਰਸ਼ ਹੈ, ਬਹੁਤ ਜ਼ਿਆਦਾ।
ਹਾਂਜੀ
ਇਹ ਗਡਾਊਨ ਦੇ ਵਿੱਚ ਅਸੀਂ ਉੱਪਰ ਖੜੇ ਹਾਂ, ਫਿਰ ਤੁਹਾਨੂੰ ਨੀਚੇ ਲੈ ਕੇ ਜਾਵਾਂਗੇ। ਲੋਕ ਅਸੀਂ ਉਲਟ ਚੱਲਦੇ ਹੁੰਦੇ ਹਾਂ, ਲੋਕ ਉੱਪਰੋਂ ਪਹਿਲਾਂ ਵੀਡੀਓ ਬਣਾਉਂਦੇ ਨੇ ਉਹਦੀ ਬੋਰਡ ਦੀ, ਪਰ ਅਸੀਂ ਤੁਹਾਨੂੰ ਨਾਮ ਦੱਸ ਕੇ ਪਹਿਲਾਂ ਫਿਰ ਤੁਹਾਨੂੰ ਬੋਰਡ ਵੀ ਦਿਖਾਵਾਂਗੇ, ਬਾਅਦ ਦੇ ਵਿੱਚ ਐਡਰੈਸ ਵੀ ਦਿਆਂਗੇ, ਡਿਸਕ੍ਰਿਪਸ਼ਨ ਦੇ ਵਿੱਚ ਸਭ ਕੁਝ ਪਾਵਾਂਗੇ।
ਹਾਂਜੀ ਹਾਂਜੀ
ਸ਼ਰਮਾ ਜੀ, ਮੈਂ ਸੁਣਿਆ ਤੁਸੀਂ ਬੜੇ ਸ਼ੌਕੀਨ ਹੋ ਸਿੰਗਿੰਗ ਲਾਈਨ ਦੇ।
ਬਿਲਕੁਲ ਸਰ, ਸਾਡਾ ਪਰਿਵਾਰ ਜੁੜਿਆ ਰਿਹਾ ਸੰਗੀਤ ਨਾਲ ਕਾਫੀ।
ਜੀ।
ਸਾਡੇ ਮਾਹੌਲ ਘਰ ਦੇ ਵਿੱਚ ਹੁੰਦਾ ਸੀਗਾ।
ਕੌਣ ਸੀਗੇ ਤੁਹਾਡੇ ਪਰਿਵਾਰ ਦੇ ਵਿੱਚ ਜੁੜੇ ਦਾ?
ਸਾਡੇ ਐਕਚੁਅਲੀ ਸਾਡੇ ਤਾਇਆ ਜੀ ਸੀਗੇ, ਉਹ ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਜੀ ਦੇ ਸ਼ਾਗਿਰਦ ਵੀ ਰਹੇ ਹੈ ਜੀ।
ਹਾਂ, ਅੱਛਾ ਜੀ, ਕੀ ਨਾਮ ਸੀ ਉਹਨਾਂ ਦਾ? ਨਾਂ ਜੀ ਬੋਲਣਾ।
ਪੱਪੀ ਪੱਪੀ ਪਹਿਲਵਾਨ ਜੀ ਸੀਗੇ ਉਸਤਾਦ ਜੀ।
ਅੱਛਾ ਜੀ,
ਅਤੇ ਅਕਸਰ ਜਦੋਂ ਭਲਵਾਨੀ ਕਰਦੇ ਹੁੰਦੇ ਸੀ ਤਾਂ ਗਾਣਾ ਵਜਾਣਾ ਚੱਲਦਾ ਰਹਿੰਦਾ ਸੀ।
ਤੁਹਾਡੇ ਸਕੇ ਤਾਇਆ ਜੀ ਸੀ ਉਹ?
ਸਕੇ ਸੀ, ਸਕੇ ਸੀਗੇ।
ਅੱਛਾ
ਅਤੇ ਖਰੜ ਦੇ ਵਿੱਚ ਅੱਜ ਵੀ ਉਹਨਾਂ ਦਾ ਅਖਾੜਾ ਏ ਅਤੇ ਉਹਨਾਂ ਦੇ ਸਾਡਾ ਬ੍ਰਦਰ ਵੱਡਾ ਵੀਰ ਮੱਲੂ, ਉਹ ਟ੍ਰੇਨਿੰਗ ਕਰ ਰਿਹਾ ਬਹੁਤ ਵਧੀਆ ਲੈਵਲ ਦੇ ਉੱਪਰ।
ਅੱਛਾ, ਹਾਂ, ਅੱਛਾ, ਇਸ ਟਾਈਮ ਚਲੋ ਉਹਨਾਂ ਦੀ ਵੀ ਇੰਟਰਵਿਊ ਕਰਾਉਂਗੇ, ਪ੍ਰੋਮਿਸ ਕਰੋ ਪਹਿਲਾਂ।
ਜੀ ਬਿਲਕੁਲ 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 ਸਰ, ਬਿਲਕੁਲ ਬਿਲਕੁਲ।
ਅੱਜ ਹੀ ਸ਼ਾਇਦ ਕਰਦੀ ਆਪਾਂ ਇੰਟਰਵਿਊ।
ਹਾਂ ਬਾਕੀ ਹਾਂਜੀ
ਦੇਖੋ ਅਖਾੜੇ ਦੀ ਵੀ ਇੰਟਰਵਿਊ। ਦੇਖੋ ਕੁਦਰਤ ਕਿੰਨੀ ਮਹਾਨ ਹੈ, ਇਹਨੂੰ ਕਹਿੰਦੇ ਨੇ ਕੁਦਰਤ, ਇਹਨੂੰ ਕਹਿੰਦੇ ਨੇ ਰੱਬ।
ਬਿਲਕੁਲ ਜੀ, ਕੁਦਰਤ ਰੱਬ ਹੀ ਰੱਬ।
ਮੈਨੇ ਸਿਰਫ ਇੱਕ ਵੀਡੀਓ, ਮੇਰਾ ਇੱਕ ਸਬਜੈਕਟ ਰਹਿ ਗਿਆ ਸੀ ਅਖਾੜਾ, ਉਹ ਅਖਾੜਾ ਵੀ ਤੁਹਾਨੂੰ ਦਿਖਾ ਦਾਂਗੇ ਦੋਸਤੋ ਬੜੀ ਜਲਦੀ, ਸ਼ਾਇਦ ਕੱਲ ਦਿਖਾ ਦਈਏ ਅਖਾੜਾ।
ਹਾਂਜੀ ਹਾਂ, ਅਖਾੜਾ, ਹਾਂਜੀ ਹਾਂ ਜੀ। ਅਤੇ ਸੁਲਤਾਨ ਮੂਵੀ 'ਚ ਵੀ ਉਹਨੇ ਸਲਮਾਨ ਖਾਨ ਨੂੰ ਟ੍ਰੇਨਿੰਗ ਦਈ ਹੈ, ਦੰਗਲ ਦੇ ਵਿੱਚ ਅਮੀਰ ਖਾਨ ਨੂੰ ਦਿੱਤੀ ਹੈ।
ਉਹ ਬੰਦੇ ਨੇ ਤੁਹਾਡੇ ਭਰਾ ਨੇ, ਤਾਏ ਦਾ ਬੇਟਾ ਉਹ।
ਹਾਂ ਬਿਲਕੁਲ ਜੀ ਬਿਲਕੁਲ, ਤਾਈ ਦਾ ਬੇਟਾ।
ਵੈਰੀ ਗੁੱਡ ਯਾਰ। ਅੱਜ ਤੱਕ ਕੀ ਨਾਮ ਹੈ?
ਅਤੇ ਮੱਲੂ ਭਲਵਾਨ ਅਤੇ ਇਲਾਕੇ ਦੇ ਵਿੱਚ ਬਹੁਤ ਨਾਮ ਹੈ, ਮਿਹਨਤੀ ਬਹੁਤ ਹੈ, ਮਿਹਨਤ ਬਹੁਤ ਕਰੀ ਹੈ।
ਮੱਲੂ ਭਲਵਾਨ
ਜਿਵੇਂ ਸਾਡੇ ਤਾਇਆ ਜੀ ਦੇ ਜਿਹੜੇ ਨਕਸ਼ੇ ਕਦਮ ਸੀ ਉਹਨਾਂ ਦੇ ਉੱਪਰ ਤੁਰਿਆ ਅਤੇ ਜਿੰਨੇ ਵੀ ਇਸ ਏਰੀਏ ਦੇ ਵਿੱਚ ਸਾਡੇ ਰੈਸਲਰ ਹੈ ਸਾਰੇ ਹੀ ਸ਼ਾਗਿਰਦ ਹੈ ਜੀ, ਸ਼ਾਗਿਰਦ।
ਜੀ, ਉਹ ਉਹ ਉਹਨਾਂ ਦੇ ਸ਼ਾਗਿਰਦ ਹੈ। ਤੁਹਾਨੂੰ ਮੱਲੂ ਭਲਵਾਨ ਦੇ ਦਰਸ਼ਨ ਕਰਵਾਉਣ ਲੱਗਿਆ ਬਹੁਤ ਜਲਦੀ ਖਰੜ ਦੇ ਵਿੱਚ।
ਹਾਂਜੀ ਬਿਲਕੁਲ।
ਤੇ ਸ਼ਰਮਾ ਜੀ, ਤੁਸੀਂ ਆਪ ਵੀ ਗਾ ਲੈਂਦੇ ਹੋ ਮਾੜਾ ਮੋਟਾ, ਮੈਨੂੰ ਪਤਾ ਲੱਗਿਆ।
ਨਹੀਂ ਸਰ, ਮੈਂ ਪਹਿਲਾਂ ਚਲੋ ਗਾਏ ਵਜਾਏ, ਕਿਉਂਕਿ ਮੇਰੇ ਜਿਹੜੇ ਅਜ਼ੀਜ਼ ਦੋਸਤ ਹੈ ਵਨੀਤ ਖਾਨ ਸਾਹਿਬ, ਕਮਲ ਖਾਨ ਜੀ ਦੇ ਵੱਡੇ ਬ੍ਰਦਰ ਨੇ, ਉਹਨਾਂ ਨਾਲ ਮੇਰਾ ਘਰ ਵਾਲਾ ਸਕੇ ਭਰਾ ਹੈ।
ਹਾਂ ਹਾਂ, ਸਕੇ ਭਰਾ ਉਹਨਾਂ ਦੇ। ਹਾਂ
ਮਾਹੌਲ ਸਾਡਾ ਆਪਸ ਦੇ ਵਿੱਚ ਘਰੇਲੂ ਮਾਹੌਲ ਹੈ ਅਤੇ ਅਕਸਰ ਉਹ ਜਦੋਂ ਇੱਧਰ ਚੰਡੀਗੜ੍ਹ ਮੋਹਾਲੀ ਵੱਲ ਆਉਂਦੇ ਆ ਤਾਂ ਮੇਰੇ ਕੋਲ ਰੁਕ ਜਾਂਦੇ ਆ।
ਜੀ, ਉਹਨਾਂ ਦੇ ਵੀ ਗਾਣੇ ਆਏ ਆ ਕਾਫੀ,
ਬਹੁਤ ਜ਼ਿਆਦਾ ਜੀ। ਉਹ ਅੱਜ ਕੱਲ੍ਹ ਕਵਾਲੀ ਦੀ ਦੁਨੀਆ ਦੇ ਪੰਜਾਬ ਦੇ ਵਿੱਚ ਪੂਰੇ ਬਾਦਸ਼ਾਹ ਹੈ।
ਬਾਦਸ਼ਾਹ ਪੂਰੇ ਹੈ। ਚਲੋ
ਉਸਤਾਦ ਜਨਾਬ ਸ਼ੌਕਤ ਅਲੀ ਮਤੋਈ ਉਹਨਾਂ ਦੇ ਸ਼ਾਗਿਰਦ ਰਹੇ ਆ ਉਹ, ਅਤੇ ਉਸ ਘਰਾਣੇ ਦੇ ਵਿੱਚੋਂ, ਪਟਿਆਲਾ ਘਰਾਣੇ ਚੋਂ ਬਿਲੋਂਗ ਕਰਦੇ ਆ।
ਅੱਛਾ ਅੱਛਾ, ਸਾਰੇ ਪਟਿਆਲਾ ਘਰਾਣੇ ਦੇ।
ਹਾਂ, ਸਾਰੇ ਸੁਰੀਲੇ ਆ।
ਸੁਣਾਓ ਫਿਰ ਗਾਣਾ। ਦੇਖੋ ਆ ਆ ਮੇਰੀ ਗੱਲ ਤਾਂ ਨਾ, ਇੱਥੇ ਜੋ ਵੀ ਤੁਸੀਂ ਰੱਖਿਆ ਨਾ, ਇਹ ਸਾਰਾ ਕੱਢ ਕੇ ਮੈंने ਖੋਲ ਕੇ ਇੱਥੇ ਫਰੋਲ ਕੇ ਰੱਖ ਦੇਣਾ, ਤੁਸੀਂ ਦੇਖੀ ਚੱਲੋ।
ਮੈਂ ਗਾਣਾ ਤਾਂ ਨਹੀਂ ਮੈਂ ਨਹੀਂ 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 ਮੈਂ ਸੇਖੋਂ ਸਾਹਿਬ ਦੇਖੋ, ਮੈਂ ਦੱਸਦਾ ਗਾਣੇ ਵਾਸਤੇ ਹੁਣੀ ਪੰਜ ਦਸ ਮਿੰਟ ਤੱਕ ਸਾਡਾ ਇੱਕ ਆਰਟਿਸਟ ਵੀਰ ਗੋਪੀ ਲੌਂਗੀਆ ਉਹ ਆ ਰਿਹਾ ਇੱਥੇ।
ਗੁਣਗੁਣਾਉਣਾ ਪੈਣਾ ਅੱਜ ਤਾਂ। ਹਾਂ, ਕੋਈ ਨਹੀਂ, ਉਹ ਗੋਪੀ ਦਾ ਆ ਕੇ ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਨੂੰ ਦੱਸੂਗਾ ਵੀ ਇਹ ਕੌਣ ਆਇਆ ਹੋਇਆ ਤੁਹਾਡੇ ਕੋਲ।
ਅਤੇ ਨਹੀਂ ਨਹੀਂ ਸੇਖੋਂ ਸਾਹਿਬ, ਤੁਹਾਡਾ ਬਹੁਤ ਨਾਮ ਹੈ, ਅਸੀਂ ਅਕਸਰ ਤੁਹਾਨੂੰ ਕਹਿਣਾ ਮੈਂ ਸੁਣਦੇ ਰਹਿੰਦੇ ਹਾਂ ਤੁਹਾਡੇ ਪੋਡਕਾਸਟ, ਤੁਸੀਂ ਵੀਡੀਓਜ਼।
ਗੋਪੀ ਗੋਪੀ ਦਾ ਆਪ ਹੀ ਦੱਸ ਦੂ ਤੁਹਾਨੂੰ। ਗੋਪੀ ਜਦੋਂ ਆਊਗਾ ਉਦੋਂ ਦੇਖਿਓ ਤੁਸੀਂ ਸਾਰਾ ਕੁਝ।
ਹਾਂਜੀ ਹਾਂ, ਤੁਸੀਂ ਜੇ ਮਤਲਬ ਚੈਨਲ ਤਾਂ ਦੇਖੋ ਅੱਜ ਕੱਲ੍ਹ ਸਭ ਨੇ ਬਹੁਤ ਵਧੀਆ ਕਰੇ, ਪਰ ਕਮੈਂਟ ਜਿਹੜੇ ਥੱਲੇ ਪੋਸਟ ਹੀ ਪਾਉਣੇ ਇੱਕ ਬੰਦੇ ਨੂੰ, ਆਹ ਬਹੁਤ ਬੜੀ ਗੱਲ ਹੁੰਦੀ ਹੈ ਜੀ।
ਜਦੋਂ ਗੋਪੀ ਆਇਆ ਨਾ ਫਿਰ ਦੇਖਿਓ ਵੀ ਆਉਣ ਵਾਲਾ ਹੈ, ਉਹਨੂੰ ਬੁਲਾਓ। ਵਾਹ ਵਾਹ ਵਾਹ, ਤੇ ਸੁਣਾਉਣਾ ਤਾਂ ਪਊਗਾ, ਦੋ ਲਾਈਨਾਂ ਸੁਣਾਉਣੀਆਂ ਪੈਣੀਆਂ।
ਨਾ ਮੈਂ
ਦੇਖੋ ਤੁਸੀਂ ਸੁਰੀਲੇ ਗਾਇਕ ਹੋ, ਮੈਨੂੰ ਪਤਾ ਲੱਗ ਜਾਂਦਾ, ਅੰਦਰੋਂ ਕੱਢਦਾ ਮੈਂ।
ਅੱਛਾ ਜੀ, ਅੱਛਾ ਹੈ ਨਾ, ਭਲਵਾਨੀ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ।
ਭਲਵਾਨੀ ਵੀ ਕਰੀ ਹੈ ਤੁਸੀਂ। ਬਸ ਹੁਣ ਫਿਰ ਹੋਰ ਕੀ ਦੱਸਾਂ, ਹੁਣ ਫਿਰ ਹੁਣ ਕਿੰਨਾ ਕੁ ਪੁੱਛਣਾ ਤੁਸੀਂ ਕੋਈ, ਫਿਰ ਹੱਥ ਦਿਖਾਉਣ ਲੱਗ ਜਾਓਗੇ।
ਹਾਂ ਬਿਲਕੁਲ ਜੀ, ਬਿਲਕੁਲ। ਫਿਰ ਤਾਂ ਕੰਮ ਉਲਟਾ ਹੋ ਗਿਆ, ਪੰਡਤ ਸੇਖੋਂ ਸਾਹਿਬ ਹੋ ਗਏ
ਸੁਣਾਓ। ਹਾਂ, ਮੈਂ ਆ ਪੰਡਤ ਅਸਲੀ, ਤੁਸੀਂ ਸ਼ਰਮਾ ਮੈਨੂੰ ਲਾਣਾ ਪੈਣਾ।
ਜੀ। ਬਿਲਕੁਲ ਜੀ,
ਸੁਣਾਓ।
ਦੋ ਲਾਈਨਾਂ ਸੁਣਾ ਦਿੰਦਾ ਵੈਸੇ।
ਹਾਂ, ਫਿਰ ਆਪਣੇ ਆਪਣੇ ਕੋਈ ਖੁਸ਼ੀ ਦੀ, ਅੱਜ ਦੀਵਾਲੀ ਦਾ ਤਿਉਹਾਰ, ਆਪਾਂ ਆਪਣੇ ਦੋਸਤਾਂ ਨੂੰ ਖੁਸ਼ੀ ਦਾ ਕੋਈ ਦੇਈਏ ਤਾਂ ਗਿਫਟ।
ਹਾਂ ਜੀ ਹਾਂ। ਹੂੰ ਤੂੰ ਵੀ ਰਹਿ ਗਿਆ ਅਧੂਰਾ, ਮੈਂ ਵੀ ਰਹਿ ਗਈ ਅਧੂਰੀ, ਤੇਰੀ ਹੋਰ ਮਜਬੂਰੀ ਮੇਰੀ ਹੋਰ ਮਜਬੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ
ਵਾਹ, ਕਿ ਆਏ ਹਾਏ ਹਾਏ, ਕਿ ਮੈਂ ਤੇਰੀ ਹੀਰ ਬਣ ਕੇ,
ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਬਸ ਜੀ ਆ ਮਾਨ ਸਾਹਿਬ ਬਾਬਾ ਜੀ ਨੂੰ ਸੁਣੀਦਾ
ਤੁਹਾਡੀ ਤੁਹਾਡੀ ਹੀਰ ਬਣ ਕੇ ਪਟਾਕੇ ਖੱਟੇ ਅਸੀਂ, ਹੈ ਨਾ?
ਆ ਪਟਾਕੇ ਖੱਟੇ ਆ
ਤੇ ਤੁਸੀਂ ਤੁਹਾਡਾ ਇੱਕ ਪ੍ਰੋਮਿਸ ਹੋਰ ਕਰਕੇ ਜਾ ਰਹੇ ਅੱਜ ਮੈਂ ਮੈਂ ਮੇਰੇ ਪ੍ਰੋਮਿਸ ਹੀ ਆ ਸਾਰੇ।
ਜੀ। ਹਾਂਜੀ ਹਾਂ,
ਗੋਪੀ ਲੌਂਗੀਏ ਨੂੰ ਵੀ ਮੈਂ ਕਈ ਜਗ੍ਹਾ ਚਾਂਸ ਦਿੱਤੇ, ਸ਼ੁਰੂ ਦੇ ਵਿੱਚ ਆਏਗਾ ਤੁਹਾਨੂੰ ਦੱਸੇਗਾ ਬਹੁਤ।
ਵਾਹ ਜੀ ਵਾਹ ਜੀ, ਬਹੁਤ ਵਧੀਆ ਸਾਫ ਸੁਥਰੀ ਗਾਇਕੀ ਕਰਦਾ।
ਆਪਾਂ ਸ਼ੁਰੂ ਦੇ ਵਿੱਚ ਚਾਂਸ ਜਦੋਂ ਚਲੋ ਬੰਦਾ ਹੁਣ ਬਹੁਤ ਹਾਈਟ ਤੇ ਆ ਉਹ, ਪਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ੇ।
ਹਾਂਜੀ ਹਾਂ, ਬਿਲਕੁਲ ਜੀ,
ਤੇ ਲੇਕਿਨ ਸ਼ੁਰੂਆਤ ਦੇ ਵਿੱਚ ਜਦੋਂ ਅੰਬਾਲੇ ਮੈਂ ਲੈ ਕੇ ਗਿਆ ਜੱਗੀ ਸਿਟੀ ਸੈਂਟਰ ਮਾਲ ਵਾਲਿਆਂ ਦਾ ਸ਼ੋਅ, ਹੋਰ ਇਹੋ ਜਿਹੇ ਸ਼ੋਅ ਦੋ ਚਾਰ ਕਰਵਾਏ, ਜਿੱਥੇ ਇੰਟਰਵਿਊ ਸਭ ਤੋਂ ਵੱਧ ਮੈਂ ਕੀਤੀਆਂ ਗੋਪੀ ਲੌਂਗੀ ਦੇ ਸ਼ੁਰੂ ਦੇ ਵਿੱਚ ਜਦੋਂ ਸ਼ੁਰੂਆਤ ਕੀਤੀ।
ਵਾਹ ਜੀ, ਵਾਹ ਜੀ ਵਾਹ, ਸਹੀ ਗੱਲ।
ਆਪਣੇ ਇਸੀ ਚੈਨਲ ਤੇ ਤੁਸੀਂ ਗੋਪੀ ਲੌਂਗੀਆ ਦੇ ਵੀ ਬਹੁਤ ਸਾਰੀਆਂ ਇੰਟਰਵਿਊਜ਼ ਪਈਆਂ, ਉਹ ਦੇਖਿਓ।
ਹੂੰ
ਤੇ ਤੁਹਾਡਾ ਇੱਕ ਅਸੀਂ ਗਾਣਾ ਕਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ, ਇਹ ਤੁਹਾਨੂੰ ਪ੍ਰੋਮਿਸ ਕਰਕੇ ਚੱਲਿਆ, ਠੀਕ ਹੈ?
ਵਾਹ ਜੀ ਵਾਹ, ਚਲੋ ਠੀਕ ਹੈ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਮੇਰੀਆਂ ਆਡੀਓ ਵੀ ਮੈਂ ਕਰਦਾ, ਮੇਰੀਆਂ ਕੰਪਨੀਆਂ, ਤੇ ਆਪਾਂ ਤੁਹਾਡਾ ਇੱਕ ਗਾਣਾ ਵੀ ਕਰਾਵਾਂਗੇ।
ਜੀ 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 ਜ਼ਰੂਰ,
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਥੋਂ ਆਪਾਂ ਰੇਟ ਦੱਸੀਏ ਜਾਂ ਨੀਚੇ ਜਾ ਕੇ ਠੀਕ ਰਹੂਗਾ?
ਇੱਥੋਂ ਸ਼ੁਰੂ ਕਰ ਲਓ ਚਾਹੇ ਨੀਚੇ ਕਰ ਲਓ।
ਹਾਂ, ਰੇਟ ਇੱਥੇ ਵੀ ਦੱਸੀ ਆਪਣੇ ਕੋਲ ਜੇ ਹੈਗੇ ਆ ਥੋੜੀਆਂ ਚੀਜ਼ਾਂ।
ਹਾਂਜੀ ਹਾਂਜੀ ਹਾਂ,
ਇਹ ਇਹ ਤਾਂ ਉਹ ਆ ਗਈ ਚੀਜ਼ ਜਿਹੜੀ ਆਪਣਾ ਅਸਲੀ ਹੈ ਨਾ, ਸਕਾਈ ਸ਼ਾਟ ਸਾਰੇ ਹੈ ਨਾ।
ਇਹ ਸਕਾਈ ਸ਼ੋਟ ਹੁੰਦੇ ਜਿਹਨਾਂ ਨੂੰ ਸ਼ੂਟਰ ਕਹਿੰਦੇ ਆ ਜੀ। ਹਾਂ, ਕੋਈ ਅੱਸੀ ਹੈ, ਸੌ ਪਿਆ, ਇੱਕ ਸੌ ਵੀਹ ਪਿਆ।
ਅੱਛਾ, ਆਪਾਂ ਥੋੜਾ ਥੋੜਾ ਦਿਖਾਈ ਜਾਓ ਥੋੜਾ ਜਿਹਾ, ਜਿਵੇਂ ਬੜੇ ਭਾਰੀ ਵੀ ਬਹੁਤ ਨੇ, ਹਨਾ?
ਆ ਜਾਓ, ਆ ਜਾਓ, ਭਾਰੀ ਹੈਵੀ ਹੈ ਜੀ, ਸਾਰੇ ਹੈਵੀ ਹੈ।
ਹੈਵੀ ਬਹੁਤ ਹੈ। ਕਿੰਨੇ ਕਿਲੋ ਦਾ ਹੋਣਾ ਤਾਂ?
ਇਹ ਸਰ ਹੋਊਗਾ ਮੇਰੇ ਹਿਸਾਬ ਨਾਲ ਸਾਢੇ ਅੱਠ ਨੌ ਕਿਲੋ ਦਾ ਹੋਊਗਾ ਉਹ।
ਨੌ ਕਿਲੋ ਦਾ ਸਕਾਈ ਸ਼ਾਟ। ਇਹ ਕਿੰਨੇ ਵਾਲਾ?
ਇਹ ਅੱਸੀ ਸ਼ੋਟ ਹੈ ਜੀ, ਅੱਸੀ।
ਅੱਸੀ ਸ਼ਾਟ। ਇਹ ਇਹਦਾ ਪ੍ਰਾਈਸ ਕੀ ਹੈ?
ਇਹਦਾ ਸਤਾਰਾਂ ਸੌ ਰੁਪਏ ਰੇਟ ਹੈ ਜੀ। ਤੇ ਸਭ ਤੋਂ ਟੌਪ ਦੀ ਕੰਪਨੀ ਜਿਹੜੀ ਪਟਾਕਿਆਂ ਦੇ ਵਿੱਚ ਹੈ, ਇਹ ਮੰਨੀ ਜਾਂਦੀ ਹੈ।
ਅੱਛਾ, ਜਿਹੜਾ ਆਪਾਂ ਸੇਲ ਕਰ। ਅੱਛਾ, ਕਿਹੜੀ ਕੰਪਨੀ ਹੈ ਇਹ? ਸਨ Sun India.
ਇਹ Sun Sun India, Sun India, Sun India.
ਤੇ ਇਹਦਾ Price ਲਿਖਿਆ ਕੀ ਹੁੰਦਾ ਉਹ ਲੋਕੋ ਤੋਂ?
M M R P ਦਾ ਤੁਸੀਂ ਦਸ ਹਜ਼ਾਰ ਦੋ ਸੌ ਅੱਠ ਰੁਪਏ।
ਦੋਸਤੋ, ਇੱਕ ਦੀ ਦਿਖਾ ਦਈਏ ਬਸ ਤੁਹਾਨੂੰ, ਜ਼ਿਆਦਾ ਨਹੀਂ। ਦਸ ਹਜ਼ਾਰ ਦੋ ਸੌ ਅੱਠ ਰੁਪਏ ਦੀ ਚੀਜ਼ ਤੁਹਾਨੂੰ ਸਤਾਰਾਂ ਸੌ ਰੁਪਏ 'ਚ ਮਿਲ ਰਹੀ ਹੈ ਇੱਥੇ, ਦੇਖੋ ਤੁਸੀਂ। ਤੇ ਇਸ 'ਚ ਫਿਰ ਸਭ ਤੋਂ ਵੱਡਾ ਸ਼ਾਟ ਕਿਹੜਾ ਆਉਂਦਾ ਇਸ ਤੋਂ ਬਾਅਦ?
ਇੱਧਰ ਸਾਡੇ ਇਹ ਸਾਡੇ ਵੱਡੇ ਵੀਰ ਗੋਲਡੀ ਵੀਰ ਜੀ, ਐਮ ਐਲ ਏ ਅਨਮੋਲ ਗਗਨ ਮਾਨ ਜੀ ਦੇ ਬ੍ਰਦਰ ਨੇ ਜੀ।
ਗੋਲੀ, ਕੀ ਹਾਲ ਹੈ? ਠੀਕ, ਕੀ ਹਾਲ ਹੈ ਜੀ? ਅੱਛਾ, ਰੀਅਲ ਬ੍ਰਦਰ ਹੈ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਹੋਰ ਮਿਲਦਾ ਮਾਨ ਸਾਹਿਬ ਮੈਂ ਤੁਹਾਨੂੰ। ਤੇ ਅੱਜ ਇਹ ਹੋਰ ਜਿਹੜਾ ਵੱਡਾ ਸ਼ਾਟ ਹੈ ਕਿਹੜਾ ਜੀ ਇਸ ਤੇ ਸਭ?
ਇਸ ਤੋਂ ਬਾਅਦ ਸਰ ਵੱਡੇ ਸ਼ੋਟ ਜਿਹੜੇ ਆਣੇ ਦੋ ਸੌ ਚਾਲੀ ਆ ਜਾਂਦੇ ਆ ਜੀ, ਪੰਜ ਸੌ ਆ ਜਾਂਦੇ ਆ, ਉਹ ਸਾਰੇ ਥੱਲੇ ਆਪਾਂ ਲਾਏ ਹੋਏ ਆ।
ਹਾਂ, ਕਿੱਥੇ ਹੈ ਉਹ ਆਪਾਂ ਦਿਖਾਈਏ। ਅੱਛਾ
ਤੇ ਇਹ ਜਿਹੜੇ ਜਿੰਨੇ ਵੀ ਇੱਥੇ ਪਏ ਆ ਸਾਰੇ ਐਂਟੀਕ ਸ਼ੋਟ ਹੈ।
ਅੱਛਾ, ਐਂਟੀਕ ਹੈ ਇਹ।
ਇਹਨਾਂ ਨੂੰ ਅਸੀਂ ਦੀਵਾਲੀ ਵਾਲੇ ਦਿਨ ਨੀਚੇ ਤਾਰਨਾ ਨਹੀਂ, ਲੁਕੋ ਕੇ ਰੱਖੇ ਹੋਏ ਆ।
ਅੱਛਾ ਅੱਛਾ, ਯੂਨੀਕ ਹੈ ਇਹ ਸਾਰਾ। ਆ ਦਿਖਾਓ ਇਹਨਾਂ ਨੂੰ ਯੂਨੀਕ ਸਾਰਾ, ਉੱਪਰ ਵੀ ਦਿਖਾਓ ਸਾਰਾ।
ਯੂਨੀਕ ਯੂਨੀਕ ਹੈ ਜੀ
ਇਹ ਸਾਡਾ ਗੋਡਾਊਨ ਹੈ ਇਹ ਸਾਡਾ।
ਉਹ ਸਾਰੇ। ਹਾਂਜੀ ਹਾਂ
ਮੈਂ ਤਾਂ ਕਹਿੰਦਾ ਉਹਨਾਂ ਸ਼੍ਰੀ ਸ਼ਾਮ, ਜਿਹੜਾ ਸ਼ਾਮ ਜੀ ਦੀ ਕਿਰਪਾ ਹੈ।
ਹਾਂ ਇਹ ਸੇਖੋਂ ਸਾਹਿਬ ਦਾ ਹੀ ਹੈ, ਸਾਡਾ ਨਹੀਂ ਹੈ।
ਹਾਂ, ਮੈਂ ਮੈਂ ਪਹਿਲਾਂ ਵੀ ਪਿਛਲੀ ਵਾਰੀ ਵੀ ਕਿਹਾ ਤੇ ਇਹਨਾਂ ਨੇ ਮੇਰਾ ਮਾਣ ਵੀ ਇੰਨਾ ਹੀ ਰੱਖਿਆ। ਤੇ ਆਓ ਤੁਹਾਨੂੰ ਨੀਚੇ ਲੈ ਕੇ ਚੱਲਦੇ ਹਾਂ।
ਹਾਂਜੀ ਹਾਂ।
ਅੱਜ ਗਾਣਾ ਵੀ ਸੁਣਾਇਆ ਸ਼ਰਮਾ ਜੀ ਨੇ, ਬਹੁਤ ਸੋਹਣਾ।
ਇਹ ਸਾਡੇ ਚੇਅਰਮੈਨ ਸਾਹਿਬ, ਸਾਡੇ ਵੱਡੇ ਬ੍ਰਦਰ।
ਇਹ ਆ ਗਏ ਸਾਡੇ ਹਰੀਸ਼ ਜੀ ਤੇ ਸਾਡੇ ਕਰਤਾ ਧਰਤਾ ਨੇ, ਮੇਰੇ ਭਰਾ ਨੇ, ਤੇ ਇਹ ਵੀਡੀਓ ਚ ਆਉਣਾ ਨਹੀਂ ਚਾਹੁੰਦੇ ਸੀ, ਲੇਕਿਨ ਇਹਨਾਂ ਨੂੰ ਇੰਟਰੋਡਿਊਸ ਤਾਂ ਜ਼ਰੂਰ ਕਰਨਾ ਸੀ, ਮੈਂ ਫੜ ਲਿਆ ਫਿਰ।
ਹਾਂਜੀ, ਇਹ ਸਾਡੇ ਚੇਅਰਮੈਨ ਵੀ ਸੀਗੇ ਜੀ ਇੱਥੇ, ਚੇਅਰਮੈਨ ਹੁਣ ਵੀ ਮੌਜੂਦਾ।
ਬਹੁਤ ਬਹੁਤ ਤੁਹਾਨੂੰ ਚੇਅਰ ਮੌਜੂਦ ਆ ਚੇਅਰਮੈਨ
Thank you, thank you ਜੀ।
ਹਾਂਜੀ ਹਾਂ
ਸਾਹਿਬ। ਇੱਥੇ ਆ ਕੇ ਮੈਂ ਜਦੋਂ ਆ ਬੋਲਦਾ ਨਾ ਕਿ ਮੇਰੀ ਆਪਣੀ ਜਗ੍ਹਾ, ਤਾਂ ਬਹੁਤ ਸਕੂਨ ਮਿਲਦਾ।
ਬਿਲਕੁਲ ਜੀ।
ਪਹਿਲਾਂ ਵੀ ਆਇਆ ਜਿਵੇਂ, ਅੱਜ ਵੀ।
ਦੇਖੋ ਸਰ ਜੀ, ਜਿਹੜੀ ਜਗ੍ਹਾ ਹੈ ਤੁਹਾਡੀ, ਉਹ ਤੁਹਾਡੀ ਉਹ ਜਗ੍ਹਾ ਹੈਗੀ ਜੀ,
ਹਾਂ
ਹਾਂਜੀ ਹਾਂ
ਠੀਕ ਹੈ ਨਾ ਜੀ। ਅਤੇ ਆਪਾਂ ਵੀ ਦੇਖੋ ਤੁਹਾਡੇ ਵਰਗੇ ਭਰਾਵਾਂ ਦੇ ਕਰਕੇ ਇੱਥੇ ਬੈਠੇ ਹਾਂ ਇੱਥੇ ਆਪਾਂ ਜੀ।
ਜੀ,
ਅਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ 'ਤੇ ਅਸੀਂ ਸਾਰੇ ਆਪਣੇ ਕਸਟਮਰਾਂ ਨੂੰ ਅਤੇ ਤੁਹਾਡੇ ਇਸ ਚੈਨਲ ਨੇ ਜਿਹਨੇ ਜਿਹਨੇ
ਹਾਂ, ਸਬਸਕ੍ਰਾਈਬਰਸ ਹੈ, ਇਹ ਔਖਾ ਹੁੰਦਾ ਜੀ।
ਸਬਸਕ੍ਰਾਈਬ ਕੀਤਾ ਹੋਇਆ ਜੀ, ਹਾਂਜੀ ਹਾਂ, ਉਹਨਾਂ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਨਾ ਚਾਹਾਂਗੇ ਕਿ ਤੁਸੀਂ ਸਾਡੀ ਦੁਕਾਨ 'ਤੇ ਆਓ
ਜੀ ਜੀ ਜੀ
ਹੰਡਰਡ ਪਰਸੈਂਟ
ਅਤੇ ਤੁਹਾਨੂੰ ਅਸੀਂ ਇੱਥੇ ਰੇਟ ਜਿਹੜੇ ਹੈਗੇ ਦੁਕਾਨ ਦੇ ਵਿੱਚ ਤੁਹਾਨੂੰ ਬਹੁਤ ਜਾਇਜ਼, ਜਿਹੜਾ ਸਮਾਨ ਹੈਗਾ ਜੋ ਵੀ ਮਟੀਰੀਅਲ ਹੈਗਾ ਸਾਰਾ ਤੁਹਾਨੂੰ ਵਧੀਆ ਰੇਟਾਂ 'ਤੇ ਦੇਵਾਂਗੇ ਆਪਾਂ ਅਤੇ ਕੁਆਲਿਟੀ ਸਾਡੀ ਇੱਕ ਨੰਬਰ ਹੋਏਗੀ ਜੀ।
ਜੀ। ਹਰੀਸ਼ ਜੀ, ਇਹ ਕਹਿਦਾ ਕਿ ਸਭ ਤੋਂ ਸਸਤਾ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਚੇਅਰਮੈਨ ਵੀ ਅਸੀਂ ਇਸ ਏਰੀਏ 'ਚ, ਉਹੀ ਕੰਪਨੀ ਉਹ ਹੋਊਗੀ।
ਨਹੀਂ ਸਰ, ਦੇਖੋ ਗੱਲ ਇੱਦਾਂ ਦੇਖੋ ਗੱਲ ਇੱਦਾਂ ਕਿ ਰੇਟ ਜਿਹੜੇ ਹੈਗੇ ਆ ਜੀ ਉਹ ਤਕਰੀਬਨ ਸਭ ਨੂੰ ਪਤਾ ਕਿ ਸਭ ਤੋਂ ਜਿਹੜੇ ਸਸਤੇ ਰੇਟ ਹੈਗੇ ਆ ਜੀ, ਤਾਂ ਆਪਣੇ ਪੂਰੇ ਏਰੀਏ ਦੇ ਵਿੱਚ, ਪੂਰੇ ਜ਼ੋਨ ਦੇ ਵਿੱਚ ਉਹ ਸ਼੍ਰੀ ਸ਼ਾਮ ਫਾਇਰਵਰਕਸ ਦੇ ਹੈਗੇ ਆ ਜੀ।
ਹਾਂ ਜੀ ਜੀ, ਉਹੀ ਉਹੀ ਜੀ
ਦੇਖੋ ਅਸੀਂ ਬਾਜ਼ਾਰ 'ਤੇ ਬਿਲਕੁਲ ਅਲੱਗ ਬੈਠੇ ਹਾਂ ਉਰੇ, ਤੁਸੀਂ ਵੀ ਨੀਚੇ ਦੇਖਿਆ, ਨੀਚੇ ਆ ਕੇ ਵੀ ਨੀਚੇ ਕੀ ਹਾਲ ਹੈ ਨੀਚੇ ਜੀ, ਹੈ ਨਾ ਜੀ।
ਜੀ, ਹਾਂ ਹਾਂ ਜੀ, ਹਾਂ।
ਪਬਲਿਕ ਨੀਚੇ ਬਹੁਤ ਹੈ, ਰਸ਼ ਬਹੁਤ ਹੈ ਨੀਚੇ ਜੀ। ਅਤੇ ਆਹ ਦੇਖੋ ਮੈਂ ਔਡਰ ਹੱਥਾਂ 'ਚ ਚੱਕੀ ਫਿਰਦਾ ਜਿਵੇਂ, ਹਾਂਜੀ, ਇਹ ਪਰਚੀ ਚੱਕੀ ਫਿਰਦਾ ਜੀ ਔਡਰ ਵਾਲੇ ਜੀ।
ਆਹ ਦੇਖੋ ਜੀ ਪਰਚੀਆਂ, ਇਹ ਪਰਚੀਆਂ, ਇਹ ਪਰਚੀਆਂ ਦੇਖੋ। ਇਹ ਪਹਿਲੀ ਵਾਰ ਦੇਖਿਆ ਕੋਈ ਪਰਚੀ ਹੀ ਪਰਚੀਆਂ ਪਟਾਕਿਆਂ ਦੀਆਂ। ਇਹ ਜਿਵੇਂ ਸਵੀਟਸ ਦੇ ਆਰਡਰ ਹੁੰਦੇ ਨੇ ਨਾ, ਉਵੇਂ ਦੇ ਆਰਡਰ ਹੈ।
ਅਤੇ ਉਹ ਲੋਕਾਂ ਦੇ, ਹਾਂਜੀ ਹਾਂ, ਇਹ ਕੁਦਰਤੀ ਵੈਸੇ ਹੱਥ 'ਚ ਆ ਗਈਆਂ ਵੀ ਨਹੀਂ ਮੇਰੇ ਅਤੇ ਕੋਈ ਦਿਖਾਉਣ ਵਾਸਤੇ ਲੈ ਕੇ ਨਹੀਂ ਆਏ ਆਪਾਂ।
ਹਾਂ, ਨਾ ਨਾ, ਪਤਾ ਇਹ ਤਾਂ ਪਤਾ ਵੀ ਨਹੀਂ ਸੀ
ਅਤੇ ਸਰ ਹਾਂ ਹਾਂਜੀ ਹਾਂ, ਅਤੇ ਉਹਦੇ ਵਿੱਚ ਤੁਹਾਨੂੰ ਦੱਸ ਰਿਹਾ ਕਿ ਦੇਖੋ ਉਹ ਉਹ ਲੋਕਾਂ ਦੀ ਲੋਕਲ ਸਪਲਾਈ ਵੀ ਜਾ ਰਹੀ ਹੈ, ਸਾਰੇ ਪਾਸੇ ਮਾਲ ਜਾ ਰਿਹਾ ਅਤੇ ਰੇਟ ਸਸਤੇ ਹੈ ਔਰ ਮਾਲ ਵਧੀਆ ਹੈਗਾ, ਲੋਕ ਤਾਂ ਹੀ ਲੋਕ ਆ ਰਹੇ ਲੋਕ ਜੀ।
ਜੀ। ਜੀ
ਅਤੇ ਅਸੀਂ ਇਹ ਵਿਸ਼ਵਾਸ ਦਵਾਉਂਦੇ ਕਿ ਤੁਹਾਡੇ ਲੋਕਾਂ ਦਾ ਵਿਸ਼ਵਾਸ ਹੈਗਾ ਕਸਟਮਰ ਦਾ, ਉਹ ਬਣਿਆ ਰਹੇਗਾ।
ਬਣੇ ਰਹੇ।
ਜੀ
ਅਤੇ ਜਿੰਨੇ ਵੀ ਸਾਤੇ ਬੰਦੇ ਮਾਲ ਲੈ ਕੇ ਜਾ ਰਹੇ ਨੇ, ਉਹ ਸਾਡੇ ਸਾਰੇ ਕਸਟਮਰ ਜਿਹੜੇ ਹੈ ਉਹ ਰਿਪੀਟ ਹੈ ਜੀ।
ਜੀ। ਇਹ ਗੁਰਪ੍ਰੀਤ ਸੇਖੋਂ ਦਾ ਤੁਹਾਨੂੰ ਵਾਅਦਾ ਹੈ, ਕਿਉਂਕਿ ਚੈਨਲ ਮੇਰਾ ਚੈਨਲ ਹੈ G Asia Worldwide, ਕਿ ਸਭ ਤੋਂ ਵਧੀਆ ਜਿਹੜੀ ਕੁਆਲਿਟੀ ਦੇ ਪਟਾਕੇ ਇਸ ਸ਼ਾਪ ਤੇ ਤੁਹਾਨੂੰ ਮਿਲਣੇ ਨੇ। ਤੇ ਇਹ ਡਿਸਕ੍ਰਿਪਸ਼ਨ ਦੇ ਵਿੱਚ ਪੂਰਾ ਸਾਰੀਆਂ ਡਿਟੇਲ, ਇਹਦਾ ਐਡਰੈਸ, ਲੋਕੇਸ਼ਨ, ਫੋਨ ਨੰਬਰ ਸਭ ਕੁਝ ਅਸੀਂ ਪਾ ਦਾਂਗੇ।
ਬਿਲਕੁਲ ਜੀ
ਹਾਂ, ਆਓ ਤੁਹਾਨੂੰ ਨੀਚੇ ਲੈ ਕੇ ਚੱਲਦੇ ਆ, ਦਿਖਾਉਂਦੇ ਆ, ਕਿਉਂਕਿ ਹਰੀਸ਼ ਜੀ ਬਹੁਤ ਬਿਜ਼ੀ ਹੈ, ਤੁਹਾਨੂੰ ਸਾਰਾ ਨੀਚੇ ਦਿਖਾਉਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਸਰ।
ਆਓ ਜੀ।
ਟਾਈਮ ਸਰ ਤੁਸੀਂ ਇੱਦਾਂ ਇੱਦਾਂ ਲਾ ਲਓ ਵੀ ਰਾਤੀ ਤੜਕੇ ਚਾਰ ਵਜੇ ਤੇ ਗਏ ਹੋਏ,
ਜੀ।
ਸਵੇਰੇ ਨੌ ਵਜੇ, ਅੱਠ ਵਜੇ ਫਿਰ ਅਸੀਂ ਆ ਗਏ।
ਅੱਛਾ, ਪੰਜ ਘੰਟਿਆਂ ਬਾਅਦ ਹੀ।
ਹਾਂਜੀ, ਆ ਚੱਪਲਾਂ ਦੇਖੋ, ਐਦਾਂ ਹੀ ਹੈ, ਤਿਆਰ ਹੋਣ ਦਾ ਟਾਈਮ ਨਹੀਂ, ਉੱਪਰ ਤੋਂ ਦਾੜੀ ਨੂੰ ਰੰਗ ਲਾਉਣ ਦਾ ਟਾਈਮ ਨਹੀਂ।
ਆਓ ਦੋਸਤੋ, ਆ ਦੇਖੋ, ਇਹਦਾ ਇੱਕ ਪਟਾਕਿਆਂ ਦਾ ਬਾਜ਼ਾਰ ਹੀ ਆ ਗਿਆ ਪੂਰਾ, ਜਿਵੇਂ ਕਹਿੰਦੇ ਨੇ, ਹੈਨਾ?
ਹਾਂਜੀ ਹਾਂ,
ਬਹੁਤ ਵੱਡੀ ਦੁਕਾਨ ਦੇਖੋ, ਇੱਧਰ ਦਿਖਾਓ ਸਾਰਾ, ਦੇਖੋ ਕਿਵੇਂ ਜਨਤਾ ਆਈ ਹੈ, ਜਿਵੇਂ ਕੋਈ ਮੇਲਾ ਲੱਗਿਆ ਹੋਵੇ ਦੀਵਾਲੀ ਦਾ, ਹੈ ਨਾ?
ਆ ਜਾਓ ਜੀ।
ਆਓ ਇੱਥੋਂ ਹੀ ਸ਼ੁਰੂ ਕਰੀਏ ਆਪਾਂ।
ਇਹ ਸਾਰੇ, ਹਾਂ ਬਿਲਕੁਲ ਜੀ, ਇਹ ਦੋ ਸੌ ਚਾਲੀ ਹੈ ਜੀ
ਆਹ ਜਿਹੜਾ ਤੁਸੀਂ ਕਹਿੰਦੇ ਦੋ ਸੌ ਚਾਲੀ ਪਿਆ ਆਪਾਂ, ਹਾਂ, ਇਹ ਹਿੰਦੁਸਤਾਨ ਕੰਪਨੀ ਦਾ, ਇਹ ਕਿੰਨੇ ਕੁ ਦਾ ਜੀ?
ਹਿੰਦੁਸਤਾਨ। ਇਹ ਸਰ ਸੇਖੋਂ ਸਾਹਿਬ ਕਿ ਤੁਹਾਡੇ ਵਾਸਤੇ, ਤੁਹਾਡੇ ਜਿਹੜੇ ਸਬਸਕ੍ਰਾਈਬਰ ਹੈ ਉਹਨਾਂ ਵਾਸਤੇ ਹੈ ਤਿੰਨ ਹਜ਼ਾਰ ਰੁਪਏ ਦਾ ਜੀ।
ਜੀ ਹਾਂ ਹਾਂ, ਤਿੰਨ ਹਜ਼ਾਰ ਰੁਪਏ ਦਾ। ਇਹਦੀ ਪ੍ਰਾਈਸ ਤਾਂ ਤੀਹ ਤੀਹ ਹਜ਼ਾਰ ਰੁਪਏ ਹੋਣੀ।
ਮੈਂ ਕਿਹਾ ਪੁੱਛੋ ਨਾ ਜੀ, ਤੁਸੀਂ ਐਮ ਆਰ ਪੀ ਦੇਖੋ, ਇੱਧਰਲੀ ਸਾਈਡ ਸ਼ੋਅ ਕੀਤੀ ਹੋਣੀ ਹੋ
ਦੇਖੀਏ ਐਮ ਆਰ ਪੀ ਇੱਕ ਅੱਧੀ ਹੋਰ ਦੇਖ ਲਈਏ ਫਿਰ ਥੋੜਾ ਜਿਹਾ ਉਹ ਤੁਹਾਡੀ ਭਾਰ ਵੀ ਇਹਦਾ। ਐਮ ਆਰ ਪੀ ਇਹਦੀ ਪੰਦਰਾਂ ਹਜ਼ਾਰ ਰੁਪਏ, ਇਹ ਤਿੰਨ ਹਜ਼ਾਰ ਰੁਪਏ ਦਾ ਮਿਲੇਗਾ।
ਪੰਦਰਾਂ ਹਜ਼ਾਰ। ਦੇਖੋ
ਇਹ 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 ਜਿਹੜਾ ਕੀ ਕਹਿੰਦੇ ਹੁੰਦੇ ਭਾਰੀ ਇੰਨਾ, ਇਹ ਤਾਂ ਕਿੰਨਾ?
ਇਹ ਸਰ ਫਿਰ ਦੋ ਸੌ ਚਾਲੀ ਹੈ ਨਾ ਜੀ ਇਹ, ਜਦੋਂ ਤੁਸੀਂ ਉੱਪਰ ਜਿਹੜਾ ਚੱਕਿਆ ਉਹ ਅੱਸੀ ਸੀ।
ਹਾਂ,
ਇਹ ਆ ਜਾਓ ਆ ਜਾਓ ਆ ਜਾਓ ਆ ਜਾਓ।
ਇਸ 'ਚ ਸਭ ਤੋਂ ਵੱਡਾ ਕਿਹੜਾ ਆਉਂਦਾ ਹੈ?
ਇਸ ਦੇ ਵਿੱਚ ਪੰਜ ਸੌ ਆਉਂਦਾ ਜੀ, ਸਭ ਤੋਂ ਵੱਡਾ ਆ ਪਿਆ ਜੀ।
ਅੱਛਾ ਅੱਛਾ, ਆ ਪਿਆ। ਇਹ ਤਾਂ ਪਹਿਲੀ ਵਾਰ ਦੇਖਿਆ ਆਪਾਂ ਨੇ।
ਆ ਯੁਵਰਾਜ ਖੋਲ ਕੇ ਦਿਖਾਓ,
ਇਹ ਇਹਨੂੰ ਮੁੰਡੇ ਨੂੰ ਕਹੋ ਜੀ ਦਿਖਾਵੇ ਇਹ ਬਿਗ ਸ਼ਾਟ ਸਭ ਤੋਂ, ਹੈ ਨਾ?
ਆ ਖੋਲੀ, ਆ ਖੁੱਲ੍ਹਾ ਹੀ ਆ, ਦਿਖਾ, ਚੱਕ ਕੇ ਰੱਖ ਦੇ।
ਚੱਕ ਕੇ ਐਵੇਂ ਦਿਖਾਓ ਬਸ, ਇਹਦੀ ਸ਼ਕਲ ਵੀ ਦਿਖਾ ਦਈਏ। ਉਹ ਤਾਂ ਮੁੰਡੇ ਤੋਂ ਇਕੱਲੇ ਤੋਂ ਚੱਕਿਆ ਵੀ ਨਹੀਂ ਜਾਣਾ ਹੈ।
ਲਿਆਓ ਜੀ
ਆਹ ਦੇਖੋ ਜੀ ਬਿਗ ਸ਼ਾਟ ਪੰਜ ਸੌ ਵਾਲਾ, ਆ ਖੋਲ ਕੇ ਦਿਖਾਓ, ਚੱਕ ਕੇ ਦਿਖਾਓ ਐਵੇਂ।
ਵੀ ਜੀ।
ਆ ਲਓ, ਇਹ ਇਹ ਕਿੰਨੇ ਕੁ ਦਾ ਹੋਵੇਗਾ ਜੀ?
ਇਹ ਸਰ ਸਾਢੇ ਅੱਠ ਨੌ ਹਜ਼ਾਰ ਦੇ ਵਿੱਚ ਅਸੀਂ ਦੇ ਦਾਂਗੇ।
ਨੌ ਹਜ਼ਾਰ ਦਾ ਹੈ ਨਾ?
ਡਿਮਾਂਡ ਇਸ ਦੀ ਜਿਹੜੀ ਐਮ ਆਰ ਪੀ ਹੈ
ਹਾਂ,
ਬਾਹਠ ਹਜ਼ਾਰ ਪੰਜ ਸੌ ਰੁਪਏ ਜੀ।
ਬਾਹਠ ਹਜ਼ਾਰ ਪੰਜ ਸੌ ਤੇ ਨੌ ਹਜ਼ਾਰ ਰੁਪਏ ਦਾ ਇਹ ਤੁਸੀਂ ਦੇ ਦਿੰਦੇ ਹੋ, ਹੈ ਨਾ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਤੇ ਦੋਸਤੋ ਪਤਾ ਨਹੀਂ ਕਿੰਨੀ ਕੁ ਤਰ੍ਹਾਂ ਦੀ ਆਈਟਮ ਇਹ ਹੈ, ਕਿੰਨੀਆਂ ਕੁ ਤਰ੍ਹਾਂ ਦੀ ਆਈਟਮਸ ਆਪਣੇ ਕੋਲ?
ਇਹ ਸਰ ਆਪਣੇ ਕੋਲ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਜੇ ਸੋਲਾਂ ਸਤਾਰਾਂ ਵੀਹ ਪੱਚੀ ਪੀਸ ਜਿੰਨੇ ਤੁਸੀਂ ਮੰਗ ਰਹੇ ਤੁਹਾਨੂੰ ਅਸੀਂ ਦੇ ਦਾਂਗੇ।
ਨਹੀਂ ਨਹੀਂ, ਆਈਟਮਸ ਕਿੰਨੀਆਂ ਕਿ ਆਪਣੀ ਦੁਕਾਨ ਤੇ ਇਸ ਟਾਈਮ?
ਆਈਟਮ ਸਰ ਹਜ਼ਾਰ ਬਾਰਾਂ ਸੌ ਦੇ ਕਰੀਬ ਆਪਣੇ ਕੋਲ ਵੈਰਾਈਟੀ ਹੁੰਦੀ ਹੈ ਜੀ। ਹਾਂ
ਅੱਛਾ, ਆਪਾਂ ਗਿਣੀ ਹੋਈ ਆ ਉੱਨੀ ਹਜ਼ਾਰ ਬਾਰਾਂ ਸੌ। ਤੇ ਆਹ ਦੇਖੋ ਦੋਸਤੋ, ਇਸ ਇਹ ਸਾਰੇ ਸਕਾਈ ਸ਼ਾਟ ਹੀ ਹੈ ਨਾ?
ਹਾਂਜੀ ਹਾਂ, ਇਹ ਸਾਰੇ ਸਕਾਈ ਸ਼ੋਟ ਹੀ ਹੈ ਜੀ। ਜੀ
ਤੇ ਦੋਸਤੋ ਦੇਖੋ ਸਕਾਈ ਸ਼ਾਟ ਕਿੰਨੇ ਪਏ ਆ ਸਾਰੇ ਕਿਤੇ।
ਇਹ ਸੋਨੀ ਦਾ ਸਾਰਾ ਕਾਊਂਟਰ ਸੋਨੀ ਦਾ।
ਅੱਛਾ, ਇੱਕ ਇੱਕ ਕਾਊਂਟਰ ਅਲੱਗ-ਅਲੱਗ ਤੁਸੀਂ ਕੰਪਨੀਆਂ ਦੇ ਲਾਏ ਹੋਏ ਨੇ ਹੈ।
ਬਿਲਕੁਲ ਜੀ ਬਿਲਕੁਲ।
ਤੇ ਆਹ ਵੀ ਸੋਨੀ ਦੇ, ਇਹ ਹੋਰ ਕੰਪਨੀ ਦਾ ਹੈ।
ਇਹ ਹਿੰਦੁਸਤਾਨ ਦੇ ਆ ਗਏ, ਮਰਕਰੀ ਆ ਗਿਆ ਜੀ।
ਅੱਛਾ,
ਇਹ ਗੁੜ ਅਨਾਰ ਆ ਗਏ ਤੁਹਾਡੇ ਸਾਰੇ ਮਿੱਟੀ ਵਾਲੇ।
ਇਹ ਕੀ ਚੀਜ਼ ਹੈ?
ਇਹ ਛੋਟ ਹੈ, ਸੱਠ ਛੋਟ ਹੈ ਜੀ ਇਹ।
ਅੱਛਾ, ਸ਼ਾਰਟਸ ਹੀ ਹੈ ਵੀ। ਤੇ ਹੋਰ ਜਿਹੜੀ ਕੋਈ ਨਵੀਂ ਆਈਟਮ ਆਈ ਹੋਵੇ ਉਹ ਆਪਾਂ ਦਿਖਾਈਏ, ਕੀ ਚੀਜ਼ ਆਈ ਆ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ।
ਨਵੀਂ ਆਈਟਮਾਂ ਵੀ ਦਿਖਾਈਏ ਉਧਰੋਂ ਦੀ ਘੁੰਮ ਕੇ। ਇਹਦਾ ਇੱਕ ਬਾਜ਼ਾਰ ਹੀ ਹੈ ਪਟਾਕਿਆਂ ਦਾ ਬਹੁਤ ਵੱਡਾ, ਦੇਖੋ ਦਿਖਾਉਂਦੇ ਰਹੋ ਇਹਨਾਂ ਨੂੰ ਸਾਰੇ ਕਿਤੇ।
ਹਾਂਜੀ ਹਾਂ। ਕਿੰਨੇ ਦਾ?
ਆਹ ਦੇਖੋ ਕਿਸ ਤਰ੍ਹਾਂ ਮੇਲਾ ਲੱਗਿਆ। ਆਓ ਤੁਹਾਨੂੰ ਦੋ ਚਾਰ ਦੋਸਤਾਂ ਨਾਲ ਗੱਲ ਵੀ ਕਰਵਾਉਣੇ। ਆਓ ਆ ਜਾਓ।
ਪੰਜ ਹਜ਼ਾਰ ਦਾ। ਪੰਜ ਹਜ਼ਾਰ ਦਾ ਕੱਢ ਦਿੰਦੇ, ਕੱਢ ਮੈਂ ਹੀ ਕੱਢ ਦਵਾਂ। ਕੱਢ ਦੇ ਤੂੰ, ਕੱਢ ਦੇ।
ਇਹ ਤੁਸੀਂ ਪਟਾਕੇ ਖਰੀਦਣ ਆਏ ਹੋ ਜੀ? ਅੱਛਾ,
ਇਹ ਤਾਂ ਜੀ ਸਾਡੇ ਭਤੀਜਾ ਸਾਹਿਬ ਹੈ, ਇਹ ਓਨਰ ਹੈ ਜੀ, ਭਤੀਜਾ ਸਾਹਿਬ ਹੈ ਇਹ।
ਓਨਰ ਹੀ ਹੈ ਤਾਂ, ਇਹ ਤਾਂ ਸਾਡੇ ਮਾਲਕ ਹੀ ਆ। ਮੈਂ ਇਹਨਾਂ ਦੀ ਹਾਈਟ ਕਿੰਨੀ ਹੈ ਜੀ? ਇਹਦਾ ਕਿੰਨੀ ਹਾਈਟ ਹੈ? ਸੱਤ ਫੁੱਟ ਪੂਰੀ। ਆਹ ਦੇਖੋ ਇਹਨਾਂ ਦੀ ਹਾਈਟ ਦਿਖਾਓ ਜੀ, ਮੈਂ ਵੀ ਛੋਟਾ ਜਿਹਾ ਲੱਗਦਾ ਇਹਨਾਂ ਦੇ ਅੱਗੇ, ਠੀਕ ਹੈ ਨਾ? ਤੇ ਆਓ ਫਿਰ ਤੁਹਾਨੂੰ ਲੈ ਕੇ ਚੱਲੀਏ ਅੰਦਰ, ਦਿਖਾਈਏ ਹੋਰ ਵੀ ਵੀਡੀਓ ਸਾਰੀਆਂ।
ਹਾਂ, ਇਹ ਸਾਡੇ ਰਜੇਸ਼ ਜੀ ਹੈ ਜੀ, ਸਾਰਾ ਸਿਸਟਮ ਕੈਸ਼ ਦਾ ਸਾਡੇ ਰਜੇਸ਼ ਜੀ ਦੇਖਦੇ ਆ।
ਰਜੇਸ਼ ਜੀ ਕੀ ਹਾਲ ਹੈ? ਠੀਕ ਹੋ? ਹਾਂ ਹਾਂ, ਰਜੇਸ਼ ਜੀ ਕੋਲੇ ਕੈਸ਼ ਦਾ ਹਿਸਾਬ ਕਿਤਾਬ ਹੈ, ਵਧੀਆ ਆ ਰਿਹਾ ਕੈਸ਼ ਹੁੰਦਾ?
ਹਾਂ
ਵਧੀਆ ਜੀ, ਵਧੀਆ ਵਧੀਆ, ਠੀਕ ਠਾਕ।
ਹਾਂਜੀ ਹਾਂ ਬਿਲਕੁਲ।
ਹਾਂ ਚਲੋ ਆਓ ਜੀ, ਤੁਹਾਨੂੰ ਵਿਜ਼ਿਟ ਕਰਾਉਂਦੇ ਅੰਦਰ ਦੁਕਾਨ ਤੇ ਸਾਰੀ ਨਿਊ ਆਈਟਮਸ। ਮੈਮ ਤੁਸੀਂ ਆਏ ਹੋ ਇੱਥੇ ਬਾਈ ਕਰਨ?
ਫਿਰ
ਅੱਛਾ, ਆਹ ਦੇਖੋ ਮੈਮ ਵੀ ਆਏ ਆ। ਤੁਸੀਂ ਕਿੱਥੋਂ ਆਏ ਹੋ?
ਹਾਂ
ਫਤਿਹਗੜ੍ਹ ਸਾਹਿਬ ਤੋਂ। ਸਪੈਸ਼ਲੀ ਆਏ ਹੋ ਇੱਥੇ ਕਿ ਕਿਸੇ ਨੇ ਦੱਸਿਆ ਸੀਗਾ? ਵੈਸੇ ਆਏ ਸੀਗੇ। ਅੱਛਾ, ਬਾਏ ਕਰਨ ਆਏ ਹੋ ਅੱਜ ਘਰ ਲਈ, ਠੀਕ ਹੈ। ਹਾਂ, thank you ਜੀ। ਆਜੋ ਦਿਖਾਈਏ ਹੋਰ ਤੁਹਾਨੂੰ ਵੀ ਅੱਗੇ ਲੈ ਕੇ ਚੱਲੀਏ।
ਆ ਜਾਓ, ਆ ਜਾਓ, ਆ ਜਾਓ,
ਆਜੋ। ਸ਼ਰਮਾ ਜੀ ਕੋਲ ਟਾਈਮ ਨਹੀਂ ਸੀ, ਫਿਰ ਵੀ ਇਹਨਾਂ ਨੇ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ।
ਹਾਂਜੀ ਆ ਜਾਓ
ਸਾਢੇ ਅੱਠ ਸੌ ਰੇਂਜ।
ਆਓ ਤੁਹਾਨੂੰ ਚੀਜ਼ਾਂ ਦਿਖਾਉਂਦੇ ਆ ਸਪੈਸ਼ਲ।
ਸੇਖੋਂ ਸਾਹਿਬ। ਹੈਲੋ, ਹਾਂਜੀ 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 ਹਾਂ, WhatsApp 'ਤੇ ਹੈਲੋ ਪਾਓ ਜੀ। ਆ ਲਓ ਸਰ,
ਆਹ ਦੇਖੋ ਜੀ ਆਈਟਮਸ ਇਹ ਦਿਖਾ ਰਹੇ ਨੇ ਕਿਉਂਕਿ ਫੋਨ ਬੜੇ ਆ ਰਹੇ ਨੇ। ਇਹ ਕੀ ਚੀਜ਼ ਹੈ ਸਰ, ਇਹਨਾਂ ਨੂੰ ਦੱਸੀਏ ਆਪਾਂ ਸਾਰਾ ਨਵੀਆਂ ਚੀਜ਼ਾਂ।
ਇਹ ਅਨਾਰ ਹੈ ਜੀ,
ਅੱਛਾ
ਇਹ ਨਵੇਂ ਜ਼ਮਾਨੇ ਦਾ ਅਨਾਰ ਹੈ,
ਅੱਛਾ, ਇਹੀ ਗੱਲਾਂ ਦੱਸੀ ਆਪਾਂ। ਅੱਛਾ, ਇਹ ਫੈਸ਼ਨ ਆ ਰਿਹਾ।
ਫੀਸ਼ ਵਾਲਾ ਅਨਾਰ।
ਅੱਛਾ, ਇਹ ਇਹ ਕਿਵੇਂ ਤੁਸੀਂ ਚਲਾ ਕੇ ਦੇਖਦੇ ਹੁੰਦੇ ਹੋ ਪਟਾਕੇ ਸਾਰੇ ਸ਼ਰਮਾ ਜੀ?
ਚਲਾ ਕੇ ਜਿਹੜੇ ਸਾਡੇ ਕੋਲ ਮਾਲ ਆਉਂਦੇ ਨੇ ਕੰਪਨੀਆਂ ਦੇ, ਉਹ ਨਾਲ ਦੀ ਨਾਲ ਵੀਡੀਓਜ਼ ਪਾਈ ਜਾਂਦੇ ਆ ਜੀ।
ਨਵੇਂ? ਅੱਛਾ, ਤੇ ਦੇਖਣਾ ਪੈਂਦਾ ਤੁਹਾਨੂੰ ਹੈ ਸਾਰਾ, ਚੈੱਕ ਕਰਕੇ ਟੈਸਟ ਕਰਦੇ ਹੋ ਸਾਰੇ ਇੱਕ ਇੱਕ ਦੋ ਦੋ ਚੀਜ਼ਾਂ।
ਹਾਂਜੀ ਹਾਂਜੀ, ਦੇਖਣਾ ਦੇਖਣਾ ਪੈਂਦਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿੱਦਾਂ ਚੱਲਣਾ ਬੱਚੇ ਨੂੰ ਸਮਝਾਉਣਾ ਪੈਂਦਾ ਫਿਰ ਵੀ ਭਾਈ ਇਹਨੇ ਇੱਥੋਂ ਚੱਲਣਾ, ਇਹਨੇ ਇੱਥੋਂ ਚੱਲਣਾ।
ਅੱਛਾ ਅੱਛਾ ਅੱਛਾ, ਚਲਾਉਣ ਦੀ ਵੀ ਟ੍ਰੇਨਿੰਗ ਦਿੰਦੇ ਹੋ ਨਾਲ।
ਹਾਂ ਬਿਲਕੁਲ ਜੀ ਬਿਲਕੁਲ। ਇਹ ਵੀ ਅਨਾਰ ਆ ਗਏ, ਇਹ ਸਭ ਬੱਚਿਆਂ ਦੀ ਆਈਟਮ ਆ ਗਈਆਂ ਜੀ।
ਅੱਛਾ, ਇਹ ਸਾਰੇ ਬੱਚਿਆਂ ਦੀ ਆਈਟਮ ਹੈ ਜੀ। ਅੱਛਾ, ਦੇਖੋ ਦੋਸਤੋ,
ਕਿਉਂ ਬੱਚੇ ਵੱਡੇ ਦਾ ਸ਼ੂਟਰ ਲੈ ਜਾਂਦੇ ਸੀ, ਬੱਚੇ ਦੀ ਡਿਮਾਂਡ ਰਹਿੰਦੀ ਸਾਡੇ ਵਾਸਤੇ।
ਹਾਂ ਇੱਕ ਉਹ ਜਿਹੜਾ ਸਭ ਤੋਂ ਵੱਧ ਹੁਣ ਤੁਹਾਡੇ ਹਰੀਸ਼ ਜੀ ਵੀ ਗੱਲ ਕਰ ਰਹੇ ਸੀ, ਮੈਂ ਵੀ ਜਿੱਥੇ ਜਾਂਦਾ, ਉਹ ਕੀ ਬਾਹੂਬਲੀ ਕਿਹੜਾ ਬੰਬ ਆ ਗਿਆ, ਉਹਦੀ ਕੀ ਕਹਾਣੀ ਹੈ, ਉਹ ਤਾਂ ਸੁਣਾ ਤਾਂ ਦਿਓ।
ਹਾਂਜੀ ਹਾਂ, ਉਹ ਵੀ ਸਾਡੇ ਕੋਲ ਕਹਿੰਦਾ ਮੈਂ ਬੜਾ ਕੰਨ ਹਿਲਾ ਕੇ ਰੱਖ ਦਿੰਦਾ ਜੀ, ਉਹ ਲੜਾਈ ਪਵਾ ਦੂੰਗਾ, ਕਲੇਸ਼ੀ ਬੰਬ ਹੈ ਉਹ।
ਕਹਿੰਦੇ ਉਹ ਜੇ ਕਹਿੰਦੇ ਕੰਨ ਹੈ, ਉਹ ਕਲੇਸ਼ੀ ਬੰਬ ਹੈ ਬਾਹੂਬਲੀ, ਕਹਿੰਦੇ ਕਲੇਸ਼ੀ ਬੰਬ ਹੈ। ਮੈਨੂੰ ਹਰੀਸ਼ ਜੀ ਦੱਸ ਰਹੇ ਸੀ, ਕਹਿੰਦੇ ਜੇ ਉੱਥੇ ਨਾ ਕਲੋਨੀ ਦੇ ਵਿੱਚ ਚਲਾ ਦਿਓ ਰਾਤ ਨੂੰ ਇੱਕ ਦੋ ਵਜੇ ਤਾਂ ਸਾਰੀ ਕਲੋਨੀ ਜਾਗ ਜੂ, ਹੈ ਨਾ?
ਹਾਂ ਜੀ ਹਾਂ, ਜਾਗਰੂ ਜਾਗਰੂ, ਬਿਲਕੁਲ ਸਰ ਬਿਲਕੁਲ।
ਹਾਂ, ਆਹ ਦੇਖੋ ਜੀ।
ਆ ਲਓ ਜੀ
ਅੱਛਾ, ਇਹ ਵੀ ਅਨਾਰ ਅਨਾਰ ਹੈ।
ਅਨਾਰ, ਅਨਾਰ ਹੈ
ਅੱਛਾ, ਅਨਾਰ ਦੀਆਂ ਆਈਟਮਾਂ ਦੇਖੋ ਕੈਸੀਆਂ ਕੈਸੀਆਂ ਨਾ।
ਬਿਲਕੁਲ ਸਰ ਬਿਲਕੁਲ।
ਹਾਂ, ਦੇਖੋ ਕੈਸੀਆਂ ਕੈਸੀਆਂ ਆਈਟਮਾਂ। ਇਹ ਕਿੰਨੇ ਕੁ ਦਾ ਹੁੰਦਾ ਜੀ?
ਇਹ ਸਾਢੇ ਪੰਜ ਸੌ ਰੁਪਏ ਦਾ ਪੇਅਰ ਹੈ ਜੀ, ਦੋਨੋਂ ਜੀ, ਦੋਨੋਂ ਦੋਨੋਂ।
ਅੱਛਾ, ਦੋਨੋਂ ਹੀ ਪੇਅਰ ਹੈ, ਦੋਨੋਂ ਹੀ, ਹੈ ਨਾ? ਤੇ ਹੋਰ ਜਿਹੜੀ ਆਈਟਮ ਕੋਈ ਨਵੀਂ ਆਈ ਹੈ ਆਪਾਂ ਦਿਖਾਈਏ।
ਹਾਂ ਜੀ
ਇਹ ਤਾਂ ਇਹੀ ਹੈ ਕਾਰ ਆ ਵੀ ਮੈਨੂੰ ਲੱਗਦਾ ਇਹੀ ਨੇ ਨਾ ਅਨਾਰ, ਇਹ ਵੀ ਨਵੀਂ ਚੀਜ਼ ਹੈ ਕੋਈ, ਨਵੇਂ ਅਨਾਰ ਨੇ।
ਹਾਂ ਜੀ, ਇਹ ਨਵੇਂ ਅਨਾਰ ਆਏ ਸਾਰੇ।
ਹਾਂ, ਅੱਛਾ, ਰੰਗ ਬਰੰਗੇ ਨੇ ਦੇਖੋ, ਹੈ ਸਾਰੇ ਗ੍ਰੀਨ ਕਰੈਕਰਸ ਹੈ ਇਹ, ਹੈ ਨਾ ਦੋਸਤੋ?
ਬਿਲਕੁਲ ਜੀ ਬਿਲਕੁਲ।
ਸਾਰੀ ਗ੍ਰੀਨ ਕਰੈਕਰਸ ਹੈ ਇਹ। ਤੇ ਇੱਧਰ ਵੀ ਦੇਖੋ ਕਿੰਨੇ ਪਏ ਨੇ।
ਹਾਂਜੀ ਹਾਂ, ਉਸ ਤੋਂ ਬਾਅਦ ਇਹ ਬੱਚਿਆਂ ਵਾਸਤੇ ਆ ਗਿਆ ਜੀ ਮਨੀ ਬੈਂਕ।
ਅੱਛਾ ਜੀ,
ਇਸ ਦੇ ਵਿੱਚੋਂ ਨੋਟ ਨਿਕਲਦੇ ਆ ਜੀ ਅਨਾਰ।
ਅੱਛਾ, ਇਹ ਹੁਣ ਕੱਢ ਕੇ ਵੀ ਦਿਖਾ ਸਕਦੇ ਆਪਾਂ? ਨਾ ਨਾ, ਅੱਛਾ, ਉਹ ਤਾਂ ਚਲਾਵਾਂਗੇ, ਉਹ ਤਾਂ ਚਲਾਏ, ਮੈਂ ਕਿਤੇ ਐਵੇਂ ਨਿਕਲੇ ਹੋਣਗੇ।
ਨਹੀਂ ਹੁਣ ਫਿਰ ਚਲਾ ਚਲਾਏ ਤੇ ਨਿਕਲਣਗੇ, ਚਲਾਏ ਤੇ ਚਲਾਏ ਤੇ ਨਿਕਲਣਗੇ ਸਰ।
ਹਾਂ ਦੋਸਤੋ, ਇਹਨਾਂ ਦੇ ਫੋਨ ਇੰਨੇ ਆ ਰਹੇ ਨੇ ਕਿ ਇੱਕ ਮਿੰਟ ਵੀ ਗੱਲਬਾਤ ਦੇ ਵਿੱਚ ਵੀ ਟਾਈਮ ਨਹੀਂ ਮਿਲ ਰਿਹਾ।
ਹੈਲੋ, ਠੀਕ ਹੈ ਠੀਕ ਹੈ। ਹਾਂ
ਆਹ ਦੇਖੋ, ਤੁਹਾਨੂੰ ਇੱਕ ਦਿਖਾ ਦਿੰਦੇ ਆ। ਆਹ ਇਹ ਪੈਨ ਤਾਂ ਹੀ ਰੱਖਿਆ ਇਹਨਾਂ ਨੇ, ਸਪੈਸ਼ਲ ਰੱਖਿਆ ਹੋਇਆ ਪੈਨ।
ਹਲੋ,
ਤੇ ਇਹ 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 ਕਿੰਨੇ ਕੁ ਦਾ ਹੁੰਦਾ ਜੀ ਇਹ ਮਨੀ ਬੈਂਕ?
ਇਹ ਸਰ ਤੁਹਾਨੂੰ ਪੈਣਾ ਹੈ ਸਾਢੇ ਚਾਰ ਸੌ ਰੁਪਏ ਦਾ।
ਇਸ ਚੋਂ ਅਸਲੀ ਨੋਟ ਵੀ ਨਿਕਲ ਸਕਦੇ ਆ?
ਨਹੀਂ ਅਸਲੀ ਨਹੀਂ ਜੀ
ਮੈਂ ਕਹਿੰਦਾ ਮੋਦੀ ਜੀ ਨੇ ਇਹਦੇ ਵਿੱਚ ਅਸਲੀ ਨੋਟ ਹੀ ਪਾਤੇ ਹੋਣਾ ਜੀ।
ਬਿਲਕੁਲ ਜੀ
ਆਹ ਲਓ, ਆਹ ਦੇਖੋ ਜੀ, ਸਾਢੇ ਚਾਰ ਸੌ ਰੁਪਏ ਦੇ ਦੋਨੋਂ ਨੇ, ਹੈ ਨਾ, ਦੋਨੋਂ ਪੀਸ, ਦੋਨੋਂ ਪੇਅਰ ਹੈ।
ਬਿਲਕੁਲ, ਦੋਨੋਂ ਬਿਲਕੁਲ ਸਰ।
ਆਓ ਦੋਸਤੋ, ਦੋਨੋਂ ਹੋਰ ਵੀ ਦਿਖਾਉਂਦੇ ਆ ਸ਼੍ਰੀ ਸ਼ਾਮ ਦੇ ਸਾਰੇ। ਤੁਸੀਂ ਇਹਨਾਂ ਆਹ ਦੇਖੋ ਸਾਰੇ, ਇੱਧਰ ਵੀ ਦਿਖਾਓ ਜਨਤਾ ਕਿੰਨੀ ਹੈ ਸਾਰੀ।
ਤੇ ਬਾਹਰ ਬੋਰਡ ਦੀ ਵੀ ਇੱਕ ਫੋਟੋ ਖਿੱਚ ਕੇ ਲਿਆਓ। ਦੂਰੋਂ ਦੂਰੋਂ ਆਏ ਹੋਏ ਨੇ ਸਾਰੇ, ਦੇਖੋ ਕਿੰਨੀ ਭੀੜ। ਇਹ ਇਹ ਕਿੰਨੀ ਕੁ ਦੇਰ, ਕਿੰਨਾ ਟਾਈਮ ਚੱਲਦਾ ਰਹਿੰਦਾ?
ਬਿਲਕੁਲ
ਸ਼ਰਮਾ ਜੀ, ਇੱਧਰ ਕਰੋ ਜੀ। ਇਹ ਕਿੰਨਾ
ਸਰ, ਸਾਡਾ ਸਾਡੇ ਕੋਲ ਨਾ ਲਾਇਸੈਂਸ ਹੈ ਜੀ।
ਨਹੀਂ, ਇਹ ਕਿੰਨਾ ਟਾਈਮ, ਮੇਰਾ ਮਤਲਬ ਹੈ ਵੀ ਦਿਨ 'ਚ ਕਿੰਨਾ ਟਾਈਮ ਚੱਲਦਾ ਰਹਿੰਦਾ ਇਹ?
ਮੈਂ ਸਰ ਤੁਹਾਨੂੰ ਦੱਸਿਆ ਸੀਗਾ ਵੀ ਅਸੀਂ ਸਵੇਰੇ ਚਾਰ ਵਜੇ ਗਏ ਇੱਥੇ।
ਅੱਛਾ, ਉਦੋਂ ਗਾਹਕ ਹੀ ਸੀ ਸਾਰਾ?
ਮੈਂ ਤਾਂ ਬਿਲਕੁਲ ਜੀ ਬਿਲਕੁਲ, ਮੈਨੂੰ ਤਾਂ ਕੱਲ ਫਲਾਣ ਦਾ ਟਾਈਮ ਨਹੀਂ ਲੱਗਿਆ।
ਅੱਛਾ, ਤਾਂ ਹੀ ਤੁਸੀਂ ਸੰਗਦੇ ਸੀਗੇ, ਕਹਿੰਦੇ ਵੀਡੀਓ 'ਚ ਨਹੀਂ ਆਉਣਾ ਕਹਿੰਦੇ, ਹੈਨਾ?
ਹਾਂਜੀ ਹਾਂ,
ਤੇ ਕਲਫ ਵਾਲਾ ਬੜਾ ਪੰਗਾ। ਮੇਰੇ ਦੋਸਤ ਕਈ ਜਿਹੜੇ ਸਿੰਗਰ ਨੇ ਨਾ, ਮੈਂ ਉਹਨਾਂ ਕਹੇ ਤੇ ਇੰਟਰਵਿਊ ਕਰਨਾ ਹੋਣਾ ਮੈਂ ਕਿਹਾ, ਤੇ ਉਹ ਕਹਿੰਦੇ ਜੀ ਕਲਫ ਲਾਉਣ ਦਾ ਟਾਈਮ ਨਹੀਂ ਮਿਲਦਾ ਹੈਗਾ, ਤੇ ਕਹਿੰਦੇ ਫਿਰ ਇੰਟਰਵਿਊ ਫਿਰ ਪਹਿਲਾਂ ਦੱਸ ਕੇ ਆਇਓ।
ਤੁਸੀਂ ਵੀ ਤਾਂ ਹੀ ਕਲੀਨ ਸ਼ੇਪ ਰਹਿਣ ਲੱਗ ਗਏ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਮਤਲਬ ਇਸ
ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਸੀਗਾ ਵੀ ਤੁਸੀਂ ਅੱਜ ਰਾਣਾ ਜੀ ਦੀ ਇੰਟਰਵਿਊ ਕਰ ਲਓ।
ਕੋਈ ਨਹੀਂ, ਇੱਕੋ ਗੱਲ ਹੈ, ਸਾਰੇ ਇੱਕੋ ਹੀ ਹੈ। ਤੇ ਕਲਫ ਵੀ ਇਹ ਵੀ ਇਹਦਾ ਇਹ ਵੀ ਕੁਦਰਤੀ ਹੈ, ਹੈ ਨਾ?
ਹਾਂਜੀ ਹਾਂ, ਇਹ ਜ਼ਰੂਰੀ ਹੈ, ਜ਼ਰੂਰ ਹਾਰ ਸ਼ਿੰਗਾਰ ਇਹ ਜ਼ਰੂਰੀ ਹੈ ਜੀ।
ਆਉਣੀ ਵੀ ਜ਼ਰੂਰੀ ਹੈ, ਚਿੱਟੀ ਵੀ ਆਉਣੀ ਜ਼ਰੂਰੀ ਹੈ ਨਾ।
ਹਾਂਜੀ ਹਾਂ, ਪਤਾ ਨਹੀਂ ਲੱਗਦਾ ਫਿਰ ਬੰਦੇ ਦਾ ਤਜਰਬਾ ਦੱਸ ਦਿੰਦਾ।
ਤਜਰਬਾ ਦੱਸਦਾ ਕਿ ਤਜਰਬੇ ਵਾਲਾ ਬੰਦਾ। ਹੋਰ ਕੀ ਦਿਖਾਉਣਾ ਚਾਹਾਂਗੇ ਆਪਾਂ ਕੋਈ ਖਾਸ ਚੀਜ਼?
ਆ ਸਰ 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 ਆ ਦੇਖੋ ਜੀ, ਅਨਾਰ ਦੇਖੋ।
ਆਹ ਦੇਖੋ, ਇਹ ਅਨਾਰ ਹੈ। ਅੱਛਾ ਜੀ, ਹੈ
ਹਾਂਜੀ ਹਾਂ,
ਇਹ ਅੱਡ ਅੱਡ ਤਰ੍ਹਾਂ ਦੇ ਅਨਾਰ ਹੈ। ਇੱਕ ਉਹ ਬਾਹੂਬਲੀ ਦੇ ਵੀ ਦਰਸ਼ਨ ਕਰਾ ਦਿਓ, ਮੁੰਡੇ ਤੋਂ ਮੰਗਾ ਲਓ, ਕੀ ਇਹ ਹੁੰਦਾ ਉਹ ਬਾਹੂਬਲੀ ਭੱਜ ਕੇ।
ਬਿਲਕੁਲ। ਹਾਂ ਜੀ ਹਾਂ, ਬਿਲਕੁਲ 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 ਕਰਾਉਂਦੇ ਆ ਜੀ। ਜਸ਼ਨ, ਬਾਹੂਬਲੀ ਦਿਖਾ ਯਾਰ।
ਆਹ ਦੇਖੋ, ਬਾਹੂਬਲੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਆਹ ਅਨਾਰ।
ਲਓ ਜੀ ਅਨਾਰ, ਇੱਕ ਤੁਹਾਨੂੰ ਹੋਰ ਅਨਾਰ ਦਿਖਾਉਂਦੇ ਆ।
ਅੱਛਾ, ਆਇਆ ਇੱਧਰ ਦਿਖਾ, ਇੱਧਰ ਦਿਖਾਉਂਦੇ ਰਹੋ।
ਉੱਧਰ ਲਿਆਓ, ਕੱਢ ਲਿਆ ਜਿਹੜੇ ਆਉਂਦੇ ਆ। ਲਓ ਜੀ ਸੇਖੋਂ ਸਾਹਿਬ,
ਹਾਂਜੀ, ਆਹ ਦੇਖੋ ਜੀ, ਬਾਹੂਬਲੀ ਆ ਗਿਆ, ਆ ਗਿਆ ਬਾਹੂਬਲੀ।
ਬਾਹੂਬਲੀ ਤਾਂ ਇਹ ਆ ਗਿਆ ਜੀ।
ਅੱਛਾ, ਇਸ 'ਚ ਵੀ ਕਹਿੰਦੇ ਨੰਬਰ ਨੰਬਰ ਹੈ ਹਰੀਸ਼ ਜੀ ਕਹਿੰਦੇ ਕੋਈ ਇਹ ਇਸ ਤੋਂ ਵੀ ਵੱਡਾ ਵੀ ਆਉਂਦਾ?
ਹਾਂ, ਨੰਬਰਾਂ ਦੇ ਜੀ, ਇਹ ਤਿੰਨ ਨੰਬਰ ਹੈ। ਬਿਲਕੁਲ ਜੀ ਬਿਲਕੁਲ, ਆ ਲਓ ਜੀ।
ਉਹ ਤੇਰੀ, ਇਹ ਪਹਿਲੀ ਵਾਰ ਦੇਖਿਆ। ਇਹ ਅਨਾਰ ਕਿੰਨੇ ਕੁ ਦਾ ਇੱਕ?
ਇਹ ਅਨਾਰ ਤੁਹਾਨੂੰ ਪੈਣਾ ਜੀ ਸਾਢੇ ਤਿੰਨ ਸੌ ਰੁਪਏ ਦਾ।
ਅੱਛਾ, ਇੱਕ ਅਨਾਰ ਜਿਹੜਾ ਸਾਢੇ ਤਿੰਨ ਸੌ ਰੁਪਏ ਦਾ। ਇਹ ਜ਼ਿਆਦਾ ਲੰਬਾ ਵੀ ਚੱਲਦਾ ਹੋਣਾ ਟਾਈਮ ਹੈ ਨਾ?
ਬਿਲਕੁਲ ਬਿਲਕੁਲ, ਬਹੁਤ ਲੰਬਾ, ਬਹੁਤ ਲੰਬਾ ਟਾਈਮ ਹੈ।
ਕਿੰਨਾ ਕਿੰਨਾ
ਇਹ ਲਾ ਜਾਂਦਾ ਜੀ ਘੱਟੋ ਘੱਟ ਦਸ ਬਾਰਾਂ ਮਿੰਟ ਦਾ ਕੱਢ ਦਿੰਦਾ, ਦਸ ਬਾਰਾਂ ਮਿੰਟ।
ਦਸ ਬਾਰਾਂ ਮਿੰਟ ਕੱਢਦਾ। ਅੱਛਾ, ਤੇ ਤੇ ਆ ਆ ਜਿਹੜੇ ਇਹ 'ਚ ਕਿੰਨਾ ਨੰਬਰ ਆਉਂਦਾ ਹੈ ਬਾਹੂਬਲੀ 'ਚ?
ਬਿਲਕੁਲ ਜੀ। ਇੱਕ ਨੰਬਰ ਤੋਂ ਸ਼ੁਰੂ ਹੁੰਦਾ ਜੀ, ਛੇ ਨੰਬਰ ਤੱਕ ਜਾਂਦਾ।
ਅੱਛਾ, ਇਹ ਤਿੰਨ ਨੰਬਰ ਹੈ ਹਜੇ, ਛੇ ਨੰਬਰ ਦਾ ਲਾ ਦਿੰਦਾ ਉਹ ਫਿਰ।
ਇਹ ਤਿੰਨ ਨੰਬਰ ਆ, ਤਿੰਨ ਨੰਬਰ ਹੈ। ਮੈਂ ਕਿਹਾ ਜੀ ਕਲੇਸ਼ੀ ਬੰਬ ਤਾਂ ਹੀ ਕਹਿੰਦੇ ਉਹਨੂੰ।
ਉਹ ਸਰਦਾਰ ਜੀ ਬੜੇ ਸ਼ੌਕੀਨ ਆ ਕਲੇਸ਼ੀ ਬੰਬ ਦੇ। ਆ ਜਾਓ, ਆ ਤਾਂ ਜਾਓ ਇੱਕ ਮਿੰਟ, ਆ ਜਾਓ ਇੱਕ ਮਿੰਟ, ਆਓ, ਕੋਈ ਗੱਲਬਾਤ ਤਾਂ ਸੁਣਾਓ, ਤਾਂ ਹੀ ਤਾਂ ਮਜ਼ਾ ਆਊਗਾ।
ਆ ਜਾਓ ਆ ਜਾਓ ਆ ਜਾਓ।
ਕੋਈ ਨਹੀਂ, ਫੇਰ ਲੈ ਲਿਓ। ਆ ਕਲੇਸ਼ੀ ਬੰਬ ਬਾਰੇ ਸੁਣਿਆ ਤੁਸੀਂ?
ਸਾਨੂੰ ਨਹੀਂ ਪਤਾ ਹੈਗਾ ਵੀਰ, ਹੁਣ ਅਸੀਂ ਤਾਂ ਥੋਤੋਂ ਹੀ ਸੁਣਿਆ ਯਾਰ,
ਆਹ ਦੇਖੋ, ਬਾਹੂਬਲੀ ਕਹਿੰਦੇ ਕਲੇਸ਼ੀ ਬੰਬ ਹੈ, ਕਿਉਂ ਹੈ ਪੁੱਛੋ ਇਹਨਾਂ ਨੂੰ।
ਅੱਧਾ ਥੋਤੋਂ ਹੀ ਸੁਣ ਰਹੇ ਆ ਵੀਰ। ਕੀ
ਸਰਦਾਰ ਜੀ, ਤੁਸੀਂ ਇਹ ਲੈ ਕੇ ਜਾਇਓ ਅੱਜ, ਇਹਨੂੰ
ਇੱਕ
ਠੀਕ ਆ ਜੀ, ਜਾਂ ਤਾਂ ਇੱਕ ਤਾਂ ਸੈਂਪਲ ਦਿਓ ਸਾਨੂੰ,
ਚਲਾਇਓ, ਇਹ ਕਲੇਸ਼ ਪਵਾ ਦਿੰਦਾ।
ਸੈਂਪਲ ਲੈ ਲਓ, ਇੱਕ ਤਾਂ ਇੱਕ ਇੱਕ ਤਾਂ ਇੱਕ ਤਾਂ
ਸੈਂਪਲ ਦੇ ਦਿਓ, ਦੇ ਦਿਓ ਸੈਂਪਲ ਦੇ ਦਿਓ। ਇੱਥੇ ਨਹੀਂ ਚਲਾ ਸਕਦੇ ਨਾ ਆਪਾਂ,
ਅਹ ਨਾ ਘਰ ਚਲਾ ਕੇ ਦੇਖਾਂਗੇ
ਇੱਕ ਬੰਬ ਦਾ ਘਰ ਜਾ ਕੇ
ਘਰ ਚਲਾ ਲਿਓ।
ਲਿਆ ਕੇ, ਫਿਰ ਲੈ ਜਾਂਗੇ ਨਾਲ।
ਗਾਂ ਨੂੰ ਲੈ ਜਾਓ, ਇੱਕ ਇੱਕ ਬੰਬ ਦਾ ਤੁਹਾਨੂੰ ਦੇ ਦਾਂਗੇ ਜਾਂਦੇ ਹੋਏ।
ਹਾਂ, ਫਿਰ ਪਤਾ ਤਾਂ ਲੱਗੇ ਇਹਦਾ ਵੀ ਕੀ ਪ੍ਰੋਸੈਸ ਹੈ ਇਹਦਾ।
ਇਹ ਸੈਂਪਲ ਤੁਹਾਨੂੰ ਦੇਵਾਂਗੇ ਜ਼ਰੂਰ।
ਹਾਂ, ਇਹਦਾ ਪਰ
ਨਾ ਠੀਕ ਆ ਜੀ।
ਹਾਂ ਜੀ,
ਸੈਂਪਲ ਦੇ ਦਾਂਗੇ। ਤੁਸੀਂ ਕਿੰਨੇ ਕਿੱਥੋਂ ਆਏ ਹੋ ਜੀ ਪਟਾਕੇ ਲੈਣ?
ਅਸੀਂ ਆਏ ਫਤਿਹਗੜ੍ਹ ਸਾਹਿਬ ਤੋਂ ਜੀ।
ਆਹ ਦੇਖੋ ਜੀ, ਫਤਿਹਗੜ੍ਹ ਸਾਹਿਬ ਤੋਂ ਪਟਾਕੇ ਲੈ ਕੇ ਜਾ ਰਹੇ ਨੇ।
ਬਾਹਰ ਰਜੇਸ਼ ਜੀ ਨੂੰ ਫੜਾ।
ਦੇਖੋ, ਇਹ ਸਾਰੇ ਪੂਰੇ ਡਿਸਟ੍ਰਿਕਟ ਦੇ, ਹਰ ਡਿਸਟ੍ਰਿਕਟ ਤੋਂ ਆਏ ਹੋਏ ਨੇ ਸਾਰੇ ਦੋਸਤ।
ਹਾਂ ਜੀ, ਹਾਂ ਜੀ, ਅਸੀਂ ਇਹਨਾਂ ਦਾ ਨਾਮ ਸੁਣਿਆ ਜੀ, ਹੁਣ ਦੇਖਦੇ ਹਾਂ ਵੀ ਕੀ ਡਿਸਕਾਊਂਟ ਦਿੰਦੇ।
ਹਾਂ
ਅੱਛਾ, ਡਿਸਕਾਊਂਟ ਦਾ ਨਾ ਨਾ ਸੁਣੋ ਵੀ ਕੁਆਲਿਟੀ ਕਿੰਨੀ ਕਮਾਲ ਹੈ।
ਹਾਂ ਜੀ ਹਾਂ,
ਕੁਆਲਿਟੀ, ਹਾਂ ਕੁਆਲਿਟੀ
ਕੁਆਲਿਟੀ ਦਾ ਨਾਮ ਸੁਣੋ ਵੀ ਕੁਆਲਿਟੀ ਕਿਆ ਕਮਾਲ ਦਿੱਤੀ ਇਹਨਾਂ ਨੇ
ਅਸੀਂ ਕਸਟਮਰ ਨੂੰ ਚੀਜ਼ ਨਾ ਪਹਿਲੇ ਦੱਸ ਦਿੰਦੇ ਵੀ ਬਾਈ ਜੀ ਇਹ ਡੇਢ ਸੌ ਦੀ ਹੈ, ਇਹ ਦੋ ਸੌ ਦੀ ਹੈ, ਇਹਦੀ ਇਹਦੀ ਚੱਲਣ ਦੀ ਗਰੰਟੀ ਗਰੰਟੀ ਨਹੀਂ ਹੈ ਜੀ, ਇਹ ਚੱਲੂਗੀ, ਅਸੀਂ ਕਹਿ ਦਿੰਦੇ ਹਾਂ ਜੀ।
ਜੀ। ਹਾਂ ਦੋਸਤੋ, ਇਹ ਵੀ ਕਹਿਣਾ ਪਊਗਾ।
ਪਰ ਜੇ ਕਸਟਮਰ ਨੇ ਕਹਿ ਤਾ ਵੀ ਚੱਲਿਆ ਨਹੀਂ, ਉਹਨੂੰ ਕਹਿੰਦੇ ਲੈ ਵੀਡੀਓ ਵਿਖਾਓ ਜੀ, ਛੱਡ ਦਿਓ, ਪੈਸੇ ਲੈ ਲਓ।
ਹਾਂ ਇਹ ਦੋਸਤ, ਹਾਂ ਪੈਸੇ ਵਾਪਸ,
ਪਰ ਸਾਡੇ ਕਸਟਮਰ ਸਾਡੇ ਨਾਲ ਇੰਨੇ ਵਧੀਆ ਜੁੜੇ ਹੋਏ ਆ, ਉਹ ਕਹਿੰਦੇ ਬਾਈ ਸਾਨੂੰ ਇਹ ਪੈਸੇ ਨਹੀਂ ਲੈਣੇ, ਸਾਨੂੰ ਸਾਨੂੰ ਤੂੰ ਚੇਂਜ ਕਰਕੇ ਦੂਜੀ ਚੀਜ਼ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਤਾਂ ਵੀ ਕਰ ਦਿੰਦੇ ਹਾਂ।
ਕੋਈ ਵੀ ਐਸਾ ਨਹੀਂ ਹੈ ਦੂਜੀ ਚੀਜ਼ ਹੈ ਨਾ। ਤੇ ਇਹ ਜਿਹੜਾ ਥੋੜਾ ਸੀਜ਼ਨ ਹੈ ਹੁਣ ਤਾਂ ਪਰਮਾਨੈਂਟ, ਜਿਹੜੀ ਆਪਣੀ ਗੱਲ ਵਿੱਚ ਹੀ ਰਹਿ ਗਈ ਸੀ, ਪਰਮਾਨੈਂਟ ਹੀ ਚੱਲੂ।
ਪਰਮਾਨੈਂਟ ਚੱਲਦਾ ਜੀ। ਵੈਸੇ ਸਾਡਾ ਹੁਣ ਦੀਵਾਲੀ 'ਤੇ ਡੇਢ ਦੋ ਮਹੀਨੇ ਬਾਅਦ ਦੁਬਾਰਾ ਆਰਡਰ ਆਉਣੇ ਸ਼ੁਰੂ ਹੋ ਜਾਣੇ, ਮਾਲ ਦੁਬਾਰਾ ਗਡਾਉਣ ਆਉਣੇ, ਬਿਲਕੁਲ ਦੁਬਾਰਾ ਗਡਾਊਨ ਭਰਨੇ ਸ਼ੁਰੂ ਹੋ ਜਾਂਦੇ ਆ ਜੀ।
ਹਾਂ ਅੱਛਾ, ਡੇਢ ਡੇਢ ਕੁ ਮਹੀਨਾ ਫ੍ਰੀ ਰਹਿਣਾ ਹੈ ਨਾ। ਤੁਸੀਂ ਸਿੱਧਾ ਮਾਲ ਸੇਵਾ ਕਾਸੀ ਤੋਂ ਲਿਆਉਂਦੇ ਹੋ?
ਸੀਵਾ ਕਾਸੀ 'ਤੇ ਕੁਝ ਲੋਕਲ ਪਰਚੇਸਿੰਗ ਕਰ ਲੈਂਦੇ।
ਅੱਛਾ, ਲੋਕਲ ਪਰਚੇਸਿੰਗ ਕਿੱਥੋਂ ਹੁੰਦੀ ਹੈ ਇਹ, ਕੀ ਕਹਿੰਦੇ?
ਲੋਕਲ ਪਰਚੇਸਿੰਗ ਜਿਵੇਂ ਹੁਣ ਸਾਡੇ ਲੋਕਲ ਦੁਕਾਨਦਾਰ ਹੈ ਜਿਹੜੇ ਸਾਡੇ ਤੋਂ ਵੀ ਪਹਿਲਾਂ ਪੁਰਾਣੇ ਤਜਰਬੇ ਵਾਲੇ ਬੰਦੇ ਇੱਥੇ ਬੈਠੇ ਜਿਹੜੇ ਕੰਮ ਕਰ ਰਹੇ ਕੁਰਾਲੀ 'ਚ, ਅਤੇ ਫਿਰ ਸਾਨੂੰ ਉਹਨਾਂ ਤੋਂ ਕਈ ਚੀਜ਼ ਸਸਤੀ ਮਿਲ ਜਾਂਦੀ ਹੈ ਜਿਹੜੀ ਸਾਨੂੰ ਸੀਵਾ ਕਾਸੀ ਵੀ ਉਹੀ ਰੇਟ ਮਿਲਣੀ ਹੈ।
ਅੱਛਾ ਅੱਛਾ ਅੱਛਾ, ਐਵੇਂ ਵੀ ਚੱਲਦਾ ਕੰਮ?
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਫਿਰ ਤਜਰਬਾ ਵੀ ਹੈ ਨਾ ਜੀ ਉਹਨਾਂ ਦਾ, ਸਾਰੀ ਉਮਰਾਂ ਕੱਢਤੀ ਉਹਨਾਂ ਨੇ ਪਟਾਕਿਆਂ 'ਚ।
ਅੱਛਾ, ਜਿਹੜੇ ਸੂਦ ਫੈਮਿਲੀ ਦੇਖੋ ਕਿੰਨੇ ਨਾ, ਆਹ ਸੂਦ ਫੈਮਿਲੀ ਕਹਿ ਸਕਦੇ ਆ ਵੀ ਹਨਾ, ਕਿੰਨੇ ਪੰਜਾਹ ਸੱਠ ਸਾਲਾਂ ਤੋਂ।
ਸੂਦ ਫੈਮਿਲੀ, ਹਾਂ ਬਹੁਤ ਵਧੀਆ ਬੰਦੇ, ਵਧੀਆ ਬੰਦੇ ਜੀ। ਹਾਂ ਸੂਦ ਫੈਮਿਲੀ ਬਹੁਤ ਅੱਛਾ ਕੰਮ ਕਰਿਆ ਉਹਨਾਂ ਨੇ, ਬਹੁਤ ਨਾਮ ਬਣਾਇਆ ਆਪਣੇ ਬਠਲਾ ਜੀ ਨੇ।
ਹਾਂ, ਬਟਲਾ ਸਾਹਿਬ ਕਹਿੰਦੇ ਪਹਿਲੇ ਬੰਦਿਆਂ 'ਚ ਨੇ ਦੋ ਤਿੰਨ ਬੰਦੇ।
ਇਹਨਾਂ ਨੇ ਆਪਾਂ ਇਹਨਾਂ ਨੇ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ ਹੈ।
ਤੇ ਸ਼ਰਮਾ ਜੀ, ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਸ਼੍ਰੀ ਸ਼ਾਮ ਵਾਲਿਆਂ ਜਿੰਨੀ ਵੀ ਆਪਣੀ ਟੀਮ ਹੈ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਬਿਲਕੁਲ, ਧੰਨਵਾਦ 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 ਸੇਖੋਂ ਸਾਹਿਬ, ਧੰਨਵਾਦ ਤੁਸੀਂ ਆਏ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।